ਰੀਤ, ਪਾਣੀ ਦਾ ਗਲਾਸ ਲੈ ਕੇ ਆਈ। ਬਾਹਲੀ ਗਰਮੀ ਹੋਈ ਪਈ ਐ, ਇੰਨਾ ਮੀਂਹ ਪੈ ਗਿਆ ਫੇਰ ਵੀ ਕੋਈ ਪਤਾ ਨਹੀਂ ਲੱਗਦਾ ਮੀਂਹ ਦਾ।
ਆ ਲਓ ਪਾਣੀ। ਜਾ ਆਏ ਭੋਗ ਤੇ?
ਹਾਂ, ਜਾ ਆਇਆ ਭੋਗ ਤੇ ਤਾਂ ਮੈਂ।
ਗਰਮੈਸ਼ ਹੀ ਬਹੁਤ ਹੋਈ ਪਈ ਹੈਗੀ ਆ, ਬੱਦਲਾਂ ਜਿਹਾ ਨੇ ਕਰੀ ਪਈ ਆ ਗਰਮੈਸ਼ ਜੀ।
ਬਾਹਲੀ ਜ਼ਿਆਦੇ, ਉੱਥੇ ਤਾਂ ਹਜੇ ਫੇਰ ਵੀ ਏਸੀ ਲੱਗੇ ਹੋਏ ਸੀਗੇ ਸਾਰੇ ਗੁਰੂ ਘਰ ਚ ਅੰਦਰ, ਬਾਹਰ ਆ ਕੇ ਤਾਂ ਇੱਕ 5 ਮਿੰਟ ਵੀ ਨਹੀਂ ਬੈਠਿਆ ਜਾਂਦਾ ਨਾ ਖੜਿਆ ਜਾਂਦਾ।
ਜਿਹੜੇ ਆਉਂਦੇ ਜਾਂਦੇ ਨੇਗੇ ਉਹਨਾਂ ਨੂੰ ਵੀ ਔਖਾ ਹੋ ਜਾਂਦਾ ਇੰਨੀ ਗਰਮੀ 'ਚ।
ਸਹੀ ਗੱਲ ਹੈ।
ਕਿੱਧਰ ਵਗ ਗਿਆ ਸੀ ਪੁੱਤ ਤੂੰ?
ਕਿਤੇ ਨਹੀਂ ਮਾਂ, ਭੋਗ ਤੇ ਗਿਆ ਸੀਗਾ।
ਭੋਗ ਤੇ?
ਹਾਂ, ਉਹ ਮੇਰਾ ਦੋਸਤ ਸੀ, ਮੇਰੇ ਨਾਲ ਪੜ੍ਹਦਾ ਸੀਗਾ ਉੱਥੇ ਕਾਲਜ 'ਚ, ਉਹਦੇ ਡੈਡੀ ਦਾ ਭੋਗ ਸੀਗਾ ਅੱਜ।
ਕਿਹਦੇ? ਹਾਂ। ਅੱਛਾ।
ਹੂੰ।
ਤੇ ਆਹ ਭੋਗ ਤੇ ਤਾਂ ਤੂੰ ਚੱਲ ਜਾ ਆਇਆ, ਫਿਰ ਇਦੋਂ ਤਾਂ ਹੋਈ ਗੱਲ ਵੀ ਤੂੰ ਫਿਰ ਮੈਨੂੰ ਮਾੜਾ ਜਿਹਾ ਦੱਸਦਾ ਜਾਂਦਾ ਜਾਂਦਾ ਹੋਇਆ।
ਕਿਉਂ, ਕਿਵੇਂ, ਕੰਮ ਸੀਗਾ ਕੋਈ?
ਹਾਂ, ਕੰਮ ਕੀ ਆਪਣਾ ਅੱਜ ਹੈਪੀ ਖਾਸਾ ਕੁਛ ਬੋਲਦਾ ਸੀ ਭਾਈ।
ਕਿਉਂ, ਕਿਹੜੀ ਗੱਲੋਂ?
ਗੱਲੋਂ ਤੋਂ ਆਇਆ ਹੈਗਾ ਵੀ ਉਹ ਤਾਂ ਕਹਿੰਦਾ ਕਿ ਵੀ ਕਿ ਮੰਮੀ ਨਾ ਤਾਂ ਇਹ ਖੇਤ ਖੂਤ ਜਾਂਦਾ ਹੈ, ਨਾ ਮੇਰੇ ਨਾਲ ਕੋਈ ਕੰਮ ਕਰਾਉਂਦਾ ਹੈ।
ਹੂੰ।
ਤੇ ਕਹਿੰਦਾ ਥੋੜਾ ਜਿਹਾ ਨਾ ਵੀ ਐ ਵੱਧ ਹੁਣ ਪਤਾ ਨਹੀਂ ਕੀ ਮੈਂ ਵੀ ਬਾਹਰ ਪੈਰ ਵੱਧ ਧਰਦਾ ਹੈ।
ਬਾਹਰ ਪੈਰ ਧਰਦਾ?
ਹਾਂ,
ਮੈਂ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕਰੀ ਬਾਈ ਕੋਲੇ।
ਕੋਈ ਤੁਸੀਂ ਖੇਤ ਬੰਨੇ ਤੁਹਾਡੇ ਕੋਈ ਗੱਲ ਹੋਈ ਹੋਵੇ।
ਨਾ ਨਾ, ਕੋਈ ਇਹੋ ਜਿਹੀ ਖੇਤ ਬੰਨੇ ਨਹੀਂ ਕੋਈ ਗੱਲ ਹੋਏਗੀ।
ਫਿਰ ਅੱਜ ਤਾਂ ਭਾਈ ਮੈਨੂੰ ਉਹ ਪੂਰਾ ਤਾੜ ਕੇ ਹੀ ਕਹਿੰਦਾ ਸੀ ਵੀ ਮੈਂ ਤਾਂ ਫਿਰ ਉਹ ਦੇਖ ਬੋਲੀ ਨੀ, ਮੈਂ ਕਿਹਾ ਕੋਈ ਨਾ ਮੈਂ ਉਹਨੂੰ ਆ ਜਾਂਦੇ ਮੈਂ ਪੁੱਛ ਲੂੰਗੀ।
ਹੂੰ ਹੂੰ। ਨਾ ਨਾ, ਹੁਣ ਜਦੋਂ ਤੈਨੂੰ ਆਪ ਨੂੰ ਪਤਾ ਵੀ ਖੇਤ ਬੰਨੇ ਜਦੋਂ ਮੈਂ ਜਾਣਾ ਉਦੋਂ ਤਾਂ ਜਾਂਦਾ, ਜਦੋਂ ਕੋਈ ਬਾਹਰ ਅੰਦਰ ਕੰਮ ਹੁੰਦਾ ਉਦੋਂ ਫਿਰ ਉੱਧਰ ਵੀ ਜਾਣਾ ਪੈਂਦਾ। ਤਾਂ ਇਹ ਚ ਕਿਹੜੀ ਗੱਲ ਆ? ਬਾਕੀ ਤੈਨੂੰ ਕੀ ਕਹਿਣਾ ਸੀ, ਮੈਨੂੰ ਕਹਿ ਜੇ ਕੋਈ ਕੰਮ ਕੁਮ ਹੈਗਾ ਸੀਗੇ ਤਾਂ।
ਫਿਰ ਚੱਲ ਮੈਂ ਹੁਣ ਮੁੱਢ ਬੈਠੀ ਪੁੱਤ, ਕਹਿਣਾ ਤਾਂ ਮੈਨੂੰ ਹੀ ਸੀ ਉਹਨੇ ਸਿੱਧੇ ਮੱਥੇ, ਫਿਰ ਉਹ ਹੁਣ ਤੈਨੂੰ ਕਿੱਥੋਂ ਕਹਿ ਸਕਦਾ ਸੀ।
ਉਹ ਲੈ ਹੁਣ ਤੈਨੂੰ ਤਾਂ ਤਾਂ
ਮੈਂ ਤਾਂ ਐਂ ਡਰ ਗਈ, ਮੈਂ ਕਿਹਾ ਕੀ ਆ ਤੁਸੀਂ ਖੇਤ ਖੂਤ ਨਾ ਕੋਈ ਬਾਲਾ ਬੋਲ ਬੂਲ ਪਿਆ ਹੋ।
ਉਹ ਨਹੀਂ, ਤੈਨੂੰ ਤਾਂ ਫਿਰ ਉਹ ਤਾਂ ਕਹੇ ਜੀ ਐ, ਕਹੇ ਇਹੋ ਜੀ ਗੱਲ ਸਿੱਧੀ ਵੀ ਜੇ ਕੋਈ ਲੜਾਈ ਹੋਈ ਹੋਵੇ ਵੀ ਜਾਂ ਕੋਈ ਗੱਲ ਦਾ ਵੀ ਮਿਹਣਾ ਦੇਣਾ ਹੋਵੇ, ਕੰਮ ਧੰਦੇ ਲਈ ਕਹਿਣਾ ਮੈਨੂੰ ਸਿੱਧਾ ਕਹਿ ਜਾਂਦਾ।
ਹੂੰ।
ਜੇ ਕੋਈ ਕੰਮ ਸੀਗਾ ਮੈਂ ਕਰਾ ਕੇ ਵਗ ਜਾਂਦਾ, ਜਾਂ ਮੈਂ ਆ ਕੇ ਉਹਨੂੰ ਕਹਿ ਜਾਂਦਾ ਬਈ ਮੈਂ ਆ ਕੇ ਕਰਾ ਦੂੰਗਾ ਤੇਰੇ ਨਾਲ।
ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਨਾ ਉਹ ਕੋਈ ਗੱਲ ਵੀ ਚੱਲ ਮੈਂ ਤਾਂ ਸੁਣ ਕੇ ਗੱਲਾਂ ਚੁੱਪ ਕਰ ਜਾਂਦੀ ਆ।
ਹੂੰ।
ਮੈਂ ਕਹਿੰਦੀ ਚੱਲ ਜਿੰਨਾ ਚਿਰ ਮੇਰੇ ਨਾਲ ਬੱਚਿਆਂ ਦਾ ਇਕੱਠ ਰਹੇ ਉਹਦੇ ਵਰਗੀ ਤਾਂ ਰੀਸ ਨਹੀਂ।
ਹਾਂ,
ਉਹ ਤਾਂ ਭਾਈ ਇਹ ਵੱਡੀ ਗੱਲ ਹੀ ਕਹਿੰਦਾ ਸੀ, ਅੱਜ ਉਹ ਅੱਡ ਹੋਣ ਨੂੰ ਕਹਿੰਦਾ।
ਅੱਡ ਹੋਣ ਨੂੰ?
ਹਾਂ,
ਇਹ ਏਡੀ ਵੀ ਕੀ ਗੱਲ ਹੋ ਗਈ ਜਿਹੜੀ ਅੱਡ ਹੋਣ ਨੂੰ ਕਹਿੰਦਾ ਗਾ ਉਹ?
ਉਹ ਮੈਨੂੰ ਕੀ ਪਤਾ, ਉਹ ਤਾਂ ਕਹਿੰਦਾ ਜਦੋਂ ਇਹ ਕੰਮ ਨਹੀਂ ਕਰਦਾ ਹੈਗਾ, ਕਹਿੰਦਾ ਮੈਂ ਸਾਰਾ ਦਿਨ ਖੇਤੀ ਤਾਂ ਮੈਂ ਕਰਦਾ।
ਉਹ ਕਰਦਾ ਕਿਉਂ ਨਹੀਂ? ਹੁਣ ਜਿੰਨਾ ਹੁੰਦਾ ਕੰਮ ਨਾਲ ਦੋਨੇ ਇਕੱਠੇ ਹੀ ਕਰਦੇ ਆ, ਹੁਣ ਇਕੱਲਾ ਥੋੜੀ ਕਰਕੇ ਆਉਂਦਾ ਹੈਗਾ ਉਹ। ਲੈ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ।
ਜੇ ਦੁਕਾਨ ਕੋਈ ਤਾਂ ਗੱਲ ਦੁਕਾਨ ਦਕੂਨ ਦੀ ਕਰੀ ਹੋ, ਕਹਿੰਦਾ ਦੁਕਾਨ ਦੀ ਗੱਲ ਕਰਦਾ ਤਾਂ ਕਹਿੰਦਾ ਫਿਰ ਛੁੱਟੀ ਵਾਲੇ ਦਿਨ ਵੀ ਨੀ ਮੇਰੇ ਨਾਲ ਕੋਈ ਕੰਮ ਕਰਾਉਂਦਾ।
ਉਹ ਨਾ ਨਾ ਮਾਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਐਵੇਂ ਉਹਨੂੰ ਕੋਈ ਗੱਲ ਦਾ ਲੱਗਿਆ ਹੋਊਗਾ, ਕੀ ਪਤਾ ਕਿਸੇ ਨੇ ਕੁਛ ਕਹਿਤਾ ਹੋਵੇ ਉਹਨੂੰ।
ਮੈਂ ਤਾਂ ਇਹੀ ਸੋਚਦੀ ਹਾਂ ਪੁੱਤ, ਮੈਂ ਆਇਆ ਦੀ ਵੀ ਜਾਂ ਫਿਰ ਉਹਨੂੰ ਕਿਸੇ ਦੀ ਚੱਕ ਹੈ।
ਉਹ ਚੱਕ ਹੀ ਹੋਊਗੀ ਮਾਂ, ਨਹੀਂ ਸਾਡੇ ਚ ਐਡੀ ਕੀ ਕੋਈ ਲੜਾਈ ਹੋਈ ਹੈਗੀ ਜਾਂ ਕਿਸੇ ਨੂੰ ਇੱਕ ਦੂਜੇ ਨੂੰ ਬੋਲੇ ਹੋਈਏ ਵੀ ਜਿਹੜਾ ਅੱਡ ਹੋਣਾ ਹੈਗਾ ਸੀ।
ਮੈਂ ਤਾਂ ਇਹ ਸੋਚ ਲੈਂਦੀ ਵੀ ਚੱਲ ਜਿਹੜਾ ਤੁਹਾਡੇ ਇਕੱਠ ਵਰਗੀ ਤਾਂ ਰੀਸ ਨਹੀਂ ਹਨਾ, ਜਾਂ ਫਿਰ ਵੀ ਖੇਤ ਖੂਤ ਤੁਹਾਡੇ ਕੋਲੇ ਕੋਈ ਆਇਆ ਗਿਆ ਹੋਵੇ ਕੋਈ
ਉਹ ਸਾਡੇ ਕੋਲ ਤਾਂ ਕੋਈ ਨਹੀਂ ਆਇਆ ਹੋਣਾ। ਚੱਲ ਬੰਦਿਆਂ ਕੋਲੇ ਬੰਦਾ ਤਾਂ ਆ ਹੀ ਜਾਂਦਾ ਹੁੰਦਾ ਹੈਗਾ ਨਾ, ਸਾਡੇ ਸਾਹਮਣੇ ਕੋਈ ਇਹੋ ਜਿਹੀ ਕਦੇ ਕਿਸੇ ਨੇ ਕੋਈ ਗੱਲ ਕਰੀ ਹੈ?
ਤੈਨੂੰ ਕਿਸੇ ਵੀ ਉਹਦੇ ਕੋਲ ਜਿਹਦੇ ਕੋਲ ਉਹ ਖੜਦਾ ਰਹਿੰਦਾ ਕੋਈ ਖੇਤ ਬੰਨੇ ਤੇ ਇੱਥੋਂ ਜਾਣ ਤੋਂ ਪਹਿਲਾਂ ਕੋਈ ਖੜਦਾ ਖੁੜਦਾ ਵੀ ਉਹਦੇ ਕੋਲ ਚੱਕ ਨਾ ਹੋਵੇ, ਫਿਰ ਕੋਈ ਬੰਦਾ ਐ ਦੇਖਿਆ ਨਹੀਂ ਕਦੇ ਕੋਈ ਉਹਦੇ ਕੋਲ ਨਾਲ ਰਲਦਾ?
ਮੈਨੂੰ ਤਾਂ ਵਾ ਇਹੋ ਜਿਹਾ ਕੋਈ ਨਹੀਂ ਦੱਸਦਾ ਗਾ। ਬਾਕੀ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਪਹਿਲਾਂ ਮਾੜਾ ਮੋਟਾ ਤਾਂ ਮੈਨੂੰ ਗੱਲਾਂ ਤੋਂ ਵੀ ਪਤਾ ਲੱਗਦਾ ਹੀ, ਪਹਿਲਾਂ ਤਾਂ ਕਦੇ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੋਈਗੀ।
ਫਿਰ ਪਤਾ ਨਹੀਂ ਭਾਈ, ਉਹ ਤਾਂ ਕਹਿੰਦਾ ਕਿ ਵੀ ਜੇ ਤਾਂ ਕੰਮ ਕਰਨਾ ਤਾਂ ਦੇਖੇ, ਮੈਂ ਕਿਹਾ ਕਹਿੰਦਾ ਨਹੀਂ ਵੀ ਮੈਨੂੰ ਅੱਡ ਕਰ ਦੇ।
ਉਹ ਕੰਮ ਤਾਂ ਦੇਖ ਮਾਂ ਮੈਂ ਕਰਦਾ ਹੈਗਾ, ਤੇ ਜੇ ਅੱਡ ਹੋਣ ਨੂੰ ਹੀ ਉਹਦਾ ਮਨ ਕਰਦਾ ਹੈਗਾ, ਉਹਦੇ 'ਚ ਫਿਰ ਮੈਂ ਕੁਝ ਕਰ ਨਹੀਂ ਸਕਦਾ। ਫਿਰ ਐ ਬਾਹਲਾ ਵੀ ਕਿੰਨਾ ਟਾਈਮ ਉਹਦੀਆਂ ਮਿੰਨਤਾਂ ਕਰਕੇ ਇਕੱਠੇ ਰਹਾਂਗੇ, ਜੇ ਉਹੀ ਉਹਦੀ ਮਰਜ਼ੀ ਹੈ। ਬਾਕੀ ਜੇ ਕੋਈ ਇਹੋ ਜਿਹੀ ਗੱਲ ਹੈਗੀ ਹੈ ਤਾਂ ਮੇਰੇ ਮੂੰਹ ਤੇ ਆ ਕੇ ਕਹਿ ਦੇ, ਐਵੇਂ ਤੇਰੇ ਕੋਲੇ ਕਹਿਣ ਦੀ ਲੋੜ ਨਹੀਂ ਹੈਗੀ ਗੀ ਉਹਨੂੰ।
ਫਿਰ ਹੁਣ ਮੈਂ ਕੀ ਕਹਿ ਸਕਦੀ ਹਾਂ ਪੁੱਤ, ਮੈਂ ਤਾਂ ਹੁਣ ਦੋਨਾਂ ਨੂੰ ਮੈਂ ਤਾਂ ਸੰਨ ਵਿਚਾਲੇ ਫਸ ਗਈ। ਮੈਨੂੰ ਤਾਂ ਹੁਣ ਆਈ ਸੋਚ ਵੜ ਵੜ ਖਾਂਦੀ ਹੈਗੀ ਵੀ ਮੇਰੇ ਪੁੱਤਾਂ 'ਚ ਉਹੀ ਗੱਲ ਇੰਨਾ ਇੱਕ ਹੋਊਗਾ, ਖਬਰਾਂ ਕਿਹਦੀਆਂ ਉਂਗਲਾਂ ਲੱਗ ਗਈਆਂ, ਕਿਉਂ ਨਹੀਂ ਕਿਸੇ ਤੋਂ ਕੱਟ ਜਰਿਆ ਜਾਂਦਾ। ਮੈਂ ਫਸ ਗਈ ਸਮਾਂ ਸੰਨ ਵਿਚਾਲੇ। ਜੇ ਮੈਂ ਉਹੀ ਗੱਲ ਛੋਟੇ ਦੀ ਕਰਦੀ ਆ ਤਾਂ ਵੀ ਮਰਦੀ ਆ, ਵੱਡੇ ਦੀ ਕਰਦੀ ਆ ਮੈਂ ਤਾਂ ਵੀ ਮਰਦੀ ਆ। ਮੈਂ ਕੀ ਕਰਾਂ? ਚੱਲ ਮਨਾ ਹੁਣ ਉਹਨੂੰ ਆਏ ਨੂੰ ਪੁੱਛ ਲੂੰਗੀ ਕੀ ਬਣਦਾ ਹਜੇ।
ਦੀਦੀ, ਆ ਤੁਸੀਂ ਸਾਡੇ ਕੱਪੜੇ ਛੱਡ ਹੀ ਆਏ ਸੀ ਉੱਥੇ, ਭੁੱਲ ਗਏ ਹੋਵੋਗੇ। ਮੈਂ ਕਿਹਾ ਚੱਲ ਮੈਂ ਫੜਾਏ ਆਉਣੀ ਆ ਕਿ ਲੱਗਦੇ ਹੱਥ ਧੋਤੇ ਜਾਣਗੇ।
ਨਾ ਭੈਣੇ, ਆਪਦੇ ਕੱਪੜੇ ਆਪ ਹੀ ਧੋਇਆ ਕਰੋ।
ਕਿਉਂ, ਕੀ ਹੋ ਗਿਆ?
ਨਾ ਬਈ, ਮੈਥੋਂ ਤਾਂ ਆਪਦਾ ਕੰਮ ਹੀ ਮਸਾਂ ਹੁੰਦਾ ਹੈ। ਤੁਸੀਂ ਆਪਦੇ ਕੱਪੜੇ ਆਪੇ ਧੋ, ਮੈਂ ਕਿਉਂ ਧੋਵਾਂ ਤੁਹਾਡੇ? ਸਾਰਾ ਦਿਨ ਗੋਲਾ ਧੰਦਾ ਮੈਂ ਕਰੀ ਚੱਲਾਂ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ? ਅੱਗੇ ਕਿਹੜਾ ਕਦੇ ਆਪਾਂ ਅੱਡ ਅੱਡ ਧੋਤੇ ਆ ਕੱਪੜੇ? ਇਕੱਠੇ ਤਾਂ ਕੰਮ ਕਰਦੇ ਆ ਸਾਰੇ।
ਉਹ ਸੋਨੂੰ ਲੱਗਦਾ ਨਾ ਵੀ ਇਕੱਠੇ ਕੰਮ ਕਰਦੇ ਆ, ਦੇਖਣ ਵਾਲੇ ਨੂੰ ਪਤਾ ਲੱਗਦਾ ਨਾ।
ਦੇਖ ਭੈਣੇ, ਜੇ ਤੇਰਾ ਕੁਛ ਦੁਖਦਾ ਤਾਂ ਮੈਨੂੰ ਦੱਸ ਦੇ, ਉੱਠ ਜਾ ਪੀੜੀ ਤੋਂ, ਮੈਂ ਧੋ ਦਿੰਨੀ ਆ ਸਾਰੇ ਕੱਪੜੇ, ਇਹਦੇ ਵਿੱਚ ਕੀ ਆ?
ਕਿਉਂ ਮੇਰਾ ਕਿਉਂ ਦੁਖੇ ਸੁੱਖ ਨਾਲ?
ਹਾਏ ਹਾਏ, ਤੁਸੀਂ ਤਾਂ ਅੱਜ ਵੱਡੂ ਖਾਈ ਕਰਦੇ ਹੋਗੇ। ਮੈਂ ਤਾਂ ਉਹ ਕਹਿਨੀ ਆ ਵੀ ਜੇ ਕੁਛ ਦੁਖਦਾਗਾ, ਨਹੀਂ ਧੋਤੇ ਜਾਂਦੇ ਕੱਪੜੇ, ਮੈਂ ਧੋ ਦਿੰਨੀ ਆ, ਜਾ ਕੇ ਆਰਾਮ ਕਰ ਲਓ।
ਦੁਖੇ ਮੇਰਾ ਦੁਸ਼ਮਣਾਂ ਦਾ, ਮੇਰਾ ਕਿਉਂ ਦੁਖੇ? ਤੂੰ ਨਾਲੇ ਮੈਨੂੰ ਇਹੋ ਜਿਹੀਆਂ ਗੱਲਾਂ ਕਿਉਂ ਕਹਿੰਦੀ ਆ? ਵਾਰੀ-ਵਾਰੀ ਕਹੀ ਜਾਂਦੀ ਆ ਵੀ ਮੇਰਾ ਕੁਛ ਦੁਖੇ, ਮੇਰਾ ਕੁਛ ਦੁਖੇ, ਕਿਉਂ ਦੁਖੇ?
ਫਿਰ ਤੁਸੀਂ ਜਾਣ ਕੇ ਨਹੀਂ ਸਾਡੇ ਕੱਪੜੇ ਲੈ ਕੇ ਆਏ ਸੀ ਚੱਕ ਕੇ?
ਤੇ ਫਿਰ ਤੈਨੂੰ ਕਿਹੜਾ ਦੀਂਦਾ ਨਹੀਂ? ਤੇਰਾ ਬੰਦਾ ਬਾਹਰ ਜਾਂਦਾ, ਕਿਤੇ ਮੀਟਿੰਗਾਂ 'ਚ ਜਾ ਵੜਦਾ ਹੈ, ਕਿਤੇ ਕਿਸਾਨ ਯੂਨੀਅਨ ਵਾਲਿਆਂ ਨਾਲ ਉਹਨਾਂ ਨਾਲ ਤੁਰਿਆ ਫਿਰਦਾ, ਮੇਰਾ ਬੰਦਾ ਖੇਤਾਂ 'ਚ ਖਪੀ ਜਾਂਦਾ, ਉਹ ਤੁਹਾਨੂੰ ਸਾਰਾ ਦਿਨ ਦੀਂਦਾ ਨਹੀਂ?
ਮੇਰੀ ਗੱਲ ਸੁਣ ਭੈਣੇ, ਵੀਰ ਜੀ ਦੀ ਤਾਂ ਚੱਲ ਮੰਨਿਆ ਵੀ ਕੋਈ ਨਾ ਉਹਨਾਂ ਨੇ ਕਹਿਤਾ ਹੋਊਗਾ ਕਿਸੇ ਉਹਦੇ ਨਾਲ ਵੀ ਕਿਸੇ ਨੇ ਕੁਛ ਕਹਿਤਾ ਹੋਊ ਜਾਂ ਕਿਸੇ ਨੇ ਕੋਈ ਗੱਲ ਕਰਤੀ ਹੋਊਗੀ, ਬੰਦਿਆਂ ਦਾ ਤਾਂ ਸਰ ਗਿਆ।
ਸੁਣਾ ਭੈਣੇ।
ਤੁਸੀਂ ਵੀ ਅੱਜ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਜਿਵੇਂ ਅੱਡ ਹੋਣਾ ਹੁੰਦਾਗਾ। ਮੈਨੂੰ ਤਾਂ ਐ ਲੱਗਦਾ ਤੁਹਾਡੇ ਮਨ 'ਚ ਕੋਈ ਗੱਲ ਹੋਰ ਹੈਗੀ।
ਹੋਰ ਅੱਡ ਹੋਣ ਵਾਲੀਆਂ ਗੱਲਾਂ ਤੁਸੀਂ ਕਰਦੇ ਹੋ, ਅਸੀਂ ਕਰਦੇ ਹਾਂ ਅੱਡ ਹੋਣ ਵਾਲੀਆਂ ਗੱਲਾਂ?
ਅਸੀਂ ਕਦੋਂ ਕਰੀ ਆ? ਕਦੇ ਦੇਖਿਆ ਤੁਸੀਂ, ਸੁਣਿਆ ਸਾਡੇ ਮੂੰਹ 'ਚੋਂ ਕਦੇ ਇਹੋ ਜਿਹੀ ਗੱਲ ਕੋਈ?
ਹੋਰ ਤੁਹਾਡੇ ਮੂੰਹੋਂ ਨਹੀਂ ਸੁਣੀ, ਪਰ ਪਤਾ ਤਾਂ ਲੱਗ ਜਾਂਦਾ ਹੁੰਦਾ ਨਾ ਵੀ ਬੰਦਾ ਕੀ ਕਹਿਣਾ ਚਾਹੁੰਦਾ ਹੈ।
ਅਸੀਂ ਤਾਂ ਦੇਖੋ ਭੈਣੇ ਕਦੇ ਨਹੀਂ ਸੋਚਿਆ ਹੈਗਾ, ਤੁਸੀਂ ਸੋਚਦੇ ਹੋਗੇ। ਇਹਦਾ ਮਤਲਬ ਤੁਸੀਂ ਮਾਂ ਦੇ ਵੀ ਨਹੀਂ ਕੱਪੜੇ ਧੋਣੇ?
ਨਾ ਭੈਣੇ, ਮੈਥੋਂ ਤਾਂ ਵੇਖ ਆਪਦੇ ਕੱਪੜੇ ਮਸਾਂ ਧੋਊਂਗੀ, ਮੈਥੋਂ ਤਾਂ ਕਿਸੇ ਦੇ।
ਪੁੱਤ ਕੀ ਹੋ ਗਿਆ, ਕਾਹਦੇ ਪਿੱਛੇ ਬੋਲੀ ਜਾਂਦੀ ਹੋ?
ਆ ਦੇਖ ਲੈ ਮਾਂ।
ਹਾਂ।
ਆ ਭੈਣ ਸਾਡੇ ਕੱਪੜੇ ਛੱਡ ਆਈ ਅੰਦਰ ਧੋਣ ਵਾਲੇ, ਜਦੋਂ ਮੈਂ ਫੜਾਉਣ ਆਈ ਕਹਿੰਦੀ ਆਖੇ ਆਪਦੇ ਅੱਡ ਅੱਡ ਧੋਇਆ ਕਰੋ। ਇਹ ਤਾਂ ਕਹਿੰਦੀ ਨਾ ਮੈਂ ਮਾਂ ਦੇ ਧੋਵਾਂ ਨਾ ਤੁਹਾਡੇ ਧੋਵਾਂ।
ਜਦੋਂ ਮਾਂ ਸੋਡੀ ਬਾਹਰ ਕਰਾਉਂਦੀ ਐ, ਮਾਂ ਦੇ ਕੱਪੜੇ ਤੁਸੀਂ ਧੋ, ਮੈਂ ਕਿਉਂ ਧੋਵਾਂ ਮਾਂ ਦੇ ਕੱਪੜੇ?
ਪੁੱਤ ਮੇਰੀ ਗੱਲ ਸੁਣ, ਦੇਖ ਇਕੱਠ ਰਹਿੰਦਾ ਰਹਿ ਜੂਗਾ।
ਸਾਡੀ ਕਦੋਂ?
ਪਹਿਲਾਂ ਮੈਨੂੰ ਐ ਦੱਸ ਵੀ ਗੱਲ ਹੋਈ ਕੀ ਆ, ਕਾਹਦੇ ਪਿੱਛੇ ਤੁਸੀਂ ਕਿਉਂ ਰੌਲਾ ਕਰਿਆ? ਅੱਗੇ ਤੁਸੀਂ ਦੋਨੇ ਇਕੱਠੇ ਰੱਖ ਕੇ ਧੋਂਦੀਆਂ।
ਮਾਂ ਜਾਣ ਕੇ ਬੈਬਤ ਨਾਲ ਕੱਪੜੇ ਲੈ ਕੇ ਆਈ ਐ, ਇਹਨੂੰ ਹੁਣ ਧੁੱਪ ਦੀਂਦੀ ਨਹੀਂ ਵੀ ਮੈਂ ਧੁੱਪੇ ਬੈਠੀ ਐ। ਬੈਬਤਾਂ ਕਰਦੇ ਆ ਦੋਨੋਂ ਜੀ ਇਹ।
ਮੈਂ ਤਾਂ ਮੰਮੀ ਇਹ ਗੱਲ ਕਹੀ ਆ ਵੀ ਜੇ ਭੈਣੇ ਤੂੰ ਜਾਣ ਕੇ ਛੱਡ ਕੇ ਆਈ ਆ ਉਹ ਤਾਂ ਚੱਲ ਠੀਕ ਆ, ਮੈਨੂੰ ਤਾਂ ਐ ਸੀਗਾ ਕਿ ਭੁੱਲ ਗਏ, ਚੱਲ ਅੱਗੇ ਉੱਥੇ ਇਸ ਪਾਸੇ ਤੇ ਪਏ ਰਹਿ ਗਏ ਕੱਪੜੇ, ਵੀ ਚੱਲ ਮੈਂ ਫੜਾਏ ਆਉਣੀ ਆ। ਮੈਂ ਤਾਂ ਇਹ ਵੀ ਕਹਿਤਾ ਵੀ ਤੁਹਾਡੇ ਤੋਂ ਨਹੀਂ ਧੋਤੇ ਜਾਂਦੇ, ਛੱਡ ਦੋ।
ਪੁੱਤ ਮੇਰੀ ਗੱਲ ਸੁਣ, ਘਰ ਦੀ ਗੱਲ ਘਰ 'ਚ ਹੀ ਰਹਿ ਜੂ। ਐਵੇਂ ਤੁਸੀਂ ਉਹੀ ਗੱਲ ਵੀ ਪਹਿਲਾਂ ਤਾਂ ਉਹ ਮੁੰਡਾ ਵੱਡਾ ਐ ਕਹਿਣ ਲੱਗ ਗਿਆ। ਮੈਨੂੰ ਤਾਂ ਤੁਹਾਨੂੰ ਗੱਲ ਦਾ ਨੀ ਹਿਸਾਬ ਆਉਂਦਾ ਵੀ ਤੁਹਾਨੂੰ ਉਂਗਲਾਂ ਕਿਹਦੀਆਂ ਨੇ।
ਉਂਗਲਾਂ ਕਿਹਦੀਆਂ ਹੋਣੀਆਂ ਮਾਂ, ਤੈਨੂੰ ਵੀ ਪਤਾ ਹੀ ਐ ਚੰਗੀ ਤਰ੍ਹਾਂ ਵੀ ਕਿਹੜਾ ਇਸ ਕੰਮ ਘਰ 'ਚ ਕੰਮ ਕਰਦਾ ਤੇ ਕਿਹੜਾ ਕਰਦਾ ਨਹੀਂ।
ਦੇਖ ਭੈਣੇ, ਕੰਮ ਤਾਂ ਸਾਰੇ ਹੀ ਕਰਦੇ ਨੇ, ਤੈਨੂੰ ਵੀ ਪਤਾ ਹੀ ਹੈਗਾ। ਤੂੰ ਇਹ ਲਾ ਲਾ ਹਿਸਾਬ ਕਿ ਹੁਣ ਸਵੇਰ ਦੇ ਉੱਠ ਕੇ ਘਰ ਦੇ ਕੰਮ ਕੌਣ ਕਰਦਾ? ਸਾਰਾ ਚੁੱਲ੍ਹੇ ਚੌਂਕੇ ਦਾ ਤਾਂ ਮੈਂ ਅੰਦਰ ਗਰਮੀ 'ਚ ਮਰਦੀ ਆ, ਤੂੰ ਹਵਾ ਹਵਾ ਦੇ ਵਿੱਚ ਝਾੜੂ ਲਾ ਦਿੰਦੀ ਆ, ਬਾਹਰੇ ਪੋਚਾ ਲਾ ਦਿੰਦੀ ਆ, ਕੱਪੜੇ ਆਪਾਂ ਰਲ ਕੇ ਧੋ ਲੈਨੇ ਆ ਅੱਗੇ। ਮੈਂ ਤਾਂ ਕਦੇ ਅੱਜ ਤੱਕ ਐ ਸੋਚਿਆ ਨਹੀਂ ਕਿ ਮੈਂ ਸਾਰਾ ਦਿਨ ਉੱਥੇ ਦੁਪਹਿਰ ਤੱਕ ਚੁੱਲ੍ਹੇ ਮੂਹਰੇ ਮਰੀ ਜਾਂਦੀ ਆ।
ਤੁਸੀਂ ਨੀ ਨਾ ਸੋਚਦੇ ਭਾਈ, ਸਾਨੂੰ ਤਾਂ ਹੁਣ ਅਕਲ ਆ ਗਈ ਵੇਖ ਕੇ ਸਾਰਾ ਕੁਛ, ਅਸੀਂ ਤਾਂ ਦੇਖੀ ਜਾਂਦੇ ਆ ਮਾਂ ਨੂੰ ਵੀ।
ਪੁੱਤ ਮੇਰੀ ਗੱਲ ਸੁਣ, ਤੂੰ ਪਹਿਲਾਂ ਮੈਨੂੰ ਐਂ ਦੱਸ ਵੀ ਚੱਲ ਲੀੜੇ ਹੀ ਸੀ, ਕਾਹਦੇ ਪਿੱਛੇ ਕਿਉਂ ਕਲੇਸ਼ ਕੀਤਾ? ਚੱਲ ਵੀ ਪਿਛਲੇ ਪੈਰ ਧੋ ਲੈਂਦੀਆਂ ਜੇ ਤੈਨੂੰ ਧੁੱਪ ਦਾ ਲੱਗਦਾ ਸੀ।
ਮੈਂ ਤਾਂ ਕਹਿਤਾ ਸੀ।
ਜੇ ਤੈਨੂੰ ਕੋਈ ਊਈਂ ਬਹਾਨਾ ਨਾ ਪੁੱਤ, ਤੂੰ ਸਿੱਧੇ ਹੀ ਬਸ ਲੀੜਿਆਂ ਪਿੱਛੇ ਨਾ ਲੜੋ, ਤੁਸੀਂ ਬਹਿ ਕੇ ਮੇਰੇ ਨਾਲ ਗੱਲ ਕਰ ਲਓ, ਠੀਕ ਹੈ ਨਾ? ਮੈਂ ਤਾਂ ਤੁਹਾਨੂੰ ਅੱਡ ਕਰਕੇ ਰਾਜੀ ਨਹੀਂ। ਮੈਨੂੰ ਤਾਂ ਹੈਪੀ ਨੇ 2-3 ਦਿਨ ਹੋ ਗਏ ਪਹਿਲਾਂ ਹੀ ਕਹਿਤਾ ਸੀ, ਕੀ ਗੱਲ ਵੀ ਤੁਸੀਂ ਅੱਡ ਕਾਹਦੇ ਪਿੱਛੇ ਹੋਵੋਗੇ? ਚਲੋ ਉਹ ਨਿਆਣਾ ਹੈ ਪੁੱਤ, ਤੂੰ ਇਹ ਵੀ ਚੱਲ ਨਿਆਣੀ ਐ, ਤੂੰ ਤਾਂ ਵੱਡੀ ਸਿਆਣੀ ਐ।
ਮਾਂ ਫਿਰ ਤੂੰ ਸਾਡੇ ਤੇ ਚੜ ਕੇ ਆ ਜਾਨੀ ਆ ਵੀ ਤੁਸੀਂ ਸਿਆਣੇ ਹੋ, ਤੁਸੀਂ ਇਹਨਾਂ ਨੂੰ ਕਾਹਤੋਂ ਨਹੀਂ ਸਮਝਾਉਂਦੇ? ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿ
ਪੁੱਤ ਮੈਂ ਕਹੀ ਨਹੀਂ ਆ, ਮੈਂ ਕਹੇ ਨੂੰ ਕੰਮ ਇਹ ਵੀ ਕਰਦੇ ਨੇ ਇਹ ਕੰਮ।
ਕੀ ਨਹੀਂ ਕਰਦੇ ਭੈਣੇ, ਅਸੀਂ ਸਾਰਾ ਕੰਮ ਤਾਂ ਕਰਦੇ ਆ। ਹੁਣ ਮਾਂ ਸਾਨੂੰ ਕਹਿੰਦੀ ਤਾਂ ਹੈਗੀ ਆ, ਤੁਹਾਨੂੰ ਕਹਿੰਦੀ ਹੈ ਤਾਂ ਸਾਂਝੀ ਹੈ ਤਾਂ ਸਾਰਿਆਂ ਨੂੰ ਕਹੂਗੀ।
ਜਿਹੜਾ ਭਾਈ ਤੁਸੀਂ ਕੰਮ ਕਰਦੇ ਹੋ ਨਾ, ਸਾਨੂੰ ਤਾਂ ਪਤਾ ਲੱਗਦਾ ਨਹੀਂ, ਸਾਰਾ ਦਿਨ ਖਪੀ ਅਸੀਂ ਦੋਨੋਂ ਜੀ ਜਾਂਦੇ ਆ।
ਅੱਛਾ, ਤੁਹਾਡਾ ਤੁਹਾਡਾ ਕੰਮ ਤੁਹਾਨੂੰ ਪਤਾ ਲੱਗਦਾ ਤੇ ਦੂਜੇ ਦਾ ਤਾਂ ਕੁਝ ਪਤਾ ਨਹੀਂ ਲੱਗਦਾ ਤੁਹਾਨੂੰ। ਜਿਹੜਾ ਅੰਨ ਧੜੀ ਧੜੀ ਪਕਾ ਕੇ ਰੱਖਦੀ ਆਂਗੀ ਮੈਂ ਉਹ।
ਚੱਲ ਚੰਗਾ ਅੜਿਆ, ਮੇਰਾ ਬਾਹਲਾ ਦਿਮਾਗ ਨਾ ਖਾ, ਮੈਨੂੰ ਕੱਪੜੇ ਧੋ ਲੈਣ ਦੇ।
ਮੇਰੀ ਗੱਲ ਸੁਣ ਪੁੱਤ, ਚੱਲ ਕੋਈ ਨਾ ਬਹਿ ਕੇ ਗੱਲ ਕਰ ਲਾਂਗੇ ਕੋਲੇ ਗੁਆਂਢੀਆਂ ਦੇ ਨੂੰ ਇੱਕ ਦੀ ਸੁਣਦਾ ਹੈ।
ਮੰਮੀ ਮੇਰੀ ਗੱਲ ਸੁਣੋ, ਮੈਂ ਤਾਂ ਐਂ ਕਹਿਤਾ ਸੀ ਵੀ ਮੈਂ ਧੋ ਦਿੰਦੀ ਆ, ਛੱਡ ਦੋ, ਜੇ ਤੁਹਾਡਾ ਸਿਰ ਸਿਰ ਸੁਰ ਦੁਖਦਾ ਆਖੇਗਾ ਨਹੀਂ ਮੇਰਾ ਕਿਉਂ ਦੁਖੇ, ਮੇਰੇ ਦੁਸ਼ਮਣਾਂ ਦਾ ਦੁਖੇ। ਇਹ ਤਾਂ ਮੈਨੂੰ ਵੱਢ ਖਾਊ ਕਰਦੀ ਆ ਅੱਜ। ਕੋਈ ਨਾ ਚੱਲ ਤੂੰ ਆ ਜਾ ਉੱਧਰ, ਮੈਂ ਬਾਅਦ ਚੋਂ ਆਪੀ ਧੋ ਲੂੰ।
ਚੱਲ ਕੋਈ ਨਾ ਪੁੱਤ, ਆ ਬਿੜਕਾਂ ਬਿੜਕਾਂ ਨਾ ਕੰਧਾਂ ਨਾਲ ਹੀ ਖੜ ਕੇ ਸਰੀਕਾ ਬਰੀਕਾ ਲੈਣ ਵੀ ਲੱਗ ਗਿਆ ਵੀ ਇਹਨਾਂ ਦੇ ਘਰੇ ਕਿਚ ਕਿਚ ਹੋਣ ਲੱਗ ਗਈ। ਮੈਂ ਤਾਂ ਹੀ ਸਰੀਕੇ ਤੋਂ ਡਰਦੀ ਆ ਪੁੱਤ।
ਮਾਂ ਤੂੰ ਵੀ ਉਹਨਾਂ ਦੀ ਮਿਹਨਤ ਕਰਾਉਣੀ ਆ, ਸਾਡੀ ਤਾਂ ਤੂੰ ਵੀ ਨਹੀਂ ਕਰਾਉਂਦੀ।
ਮੈਨੂੰ ਤਾਂ ਦੋਨੇ ਇੱਕੋ ਜਿਹੇ ਪੁੱਤ।
ਕੋਈ ਨਾ ਮਾਂ ਸਾਨੂੰ।
ਪਹਿਲਾਂ ਮੈਨੂੰ ਤੂੰ ਐ, ਉਹ ਮੈਨੂੰ ਮਗਰੋਂ ਆ। ਤੈਨੂੰ ਲੱਗਦਾ ਮੈਂ ਤਾਂ ਕਿਸੇ ਦੋਨਾਂ 'ਚ ਫਰਕ ਰੱਖੇ ਨਹੀਂ। ਮੈਂ ਤੁਹਾਨੂੰ ਲੀੜਾ ਵੀ ਪੁੱਤ ਇੱਕੋ ਜਿਹਾ ਲਿਆ ਕੇ ਦੇਣਾ, ਮੈਂ ਚੱਪਲ ਜੋੜਾ ਵੀ ਇੱਕੋ ਜਿਹਾ ਲਿਆ ਕੇ ਦੇਣਾ। ਦੱਸ ਵੀ ਫਰਕ ਕਿਵੇਂ? ਮੈਂ ਛੋਟੀ ਨੂੰ ਕੀ ਲਿਆ ਕੇ ਦਿੰਨੀ ਆ ਜਾਂ ਮੈਂ ਉਹਨੂੰ ਛੋਟੇ ਨੂੰ ਮੈਂ ਕੀ ਦਿੰਨੀ ਆ?
ਮਾਂ ਬਸ ਅਸੀਂ ਤਾਂ ਆਪਦੇ ਆਪ ਦਾ ਕੰਮ ਕਰਾਂਗੇ, ਅਸੀਂ ਨਹੀਂ ਭਾਈ ਸਾਥੋਂ ਨਹੀਂ ਹੁੰਦਾ ਹੁਣ ਤਾਂ।
ਖਬਰਾਂ ਤੁਹਾਨੂੰ ਕੀ ਹੋ ਗਿਆ। ਚੱਲ।
ਆ ਗਈ?
ਆ ਗਈ ਕੀ?
ਕੀ ਹੋ ਗਿਆ?
ਆ ਦੀਦੀ ਤੇ ਗੁੱਸਾ ਚੜਦਾਗਾ।
ਹੈਂ? ਕਿਉਂ?
ਕਿਉਂਕਿ ਕੱਪੜੇ ਧੋਈ ਜਾਂਦੀ ਸੀਗੀ ਤੇ ਆਪਣੇ ਕੱਪੜੇ ਸਾਰੇ ਛੱਡ ਗਈ ਉੱਥੇ ਧੋਣ ਵਾਲੇ।
ਹਾਂ।
ਮੈਨੂੰ ਲੱਗਿਆ ਵੀ ਚੱਲ ਊਂ ਰਹਿ ਗਏ ਹੋਣਗੇ ਇੱਧਰ ਉੱਧਰ ਪਏ, ਵੀ ਚੱਲ ਮੈਂ ਜਾ ਕੇ ਫੜਾਏ ਆਉਣੀ ਆ। ਜਦੋਂ ਮੈਂ ਫੜਾਉਣ ਗਈ ਕੱਪੜੇ, ਮੈਨੂੰ ਕਹਿੰਦੀ ਹਾਂ ਹਾਂ ਭਾਈ, ਕਹਿੰਦੀ ਮੈਂ ਤਾਂ ਕਿਸੇ ਦੇ ਕੱਪੜੇ ਧੋਣੇ ਨਹੀਂ, ਨਾ ਸਾਡੇ ਕੋਈ ਧੋਵੇ, ਕਹਿੰਦੀ ਆਪਦੇ ਅੱਡੋ ਅੱਡ ਕੰਮ ਕਰਿਆ ਕਰੋ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਹੋਇਆ ਕੀ ਪਿਆ।
ਅੱਛਾ, ਇੰਨਾ ਕੁਛ ਬੋਲੀ ਉਹ?
ਆਹੋ, ਮੈਂ ਤਾਂ ਫਿਰ ਵੀ ਐ ਕਿਹਾ ਵੀ ਚੱਲ ਜੇ ਭੈਣੇ ਤੇਰਾ ਕੁਛ ਦੁਖਦਾ ਤਾਂ ਮੈਨੂੰ ਦੱਸ ਦੇ, ਮੈਂ ਧੋ ਲੈਂਦੀ ਆ। ਕਹਿੰਦੀ ਹਾਂ ਹਾਂ, ਮੇਰਾ ਕਾਹਤੋਂ ਦੁਖੇ, ਦੁਖੇ ਮੇਰੇ ਦੁਸ਼ਮਣਾਂ ਦਾ।
ਯਾਰ ਇਹਨਾਂ ਨੂੰ ਹੋਇਆ ਕੀ ਪਿਆ ਹੈਗਾ? ਜਦੋਂ ਤੂੰ ਸਵੇਰੇ ਮੈਨੂੰ ਉੱਥੇ ਪਾਣੀ ਫੜਾਉਣ ਆਈ ਸੀ ਬਾਹਰ, ਜਦੋਂ ਮੈਂ ਆਇਆ ਸੀਗਾ ਬਾਹਰੋਂ, ਤੇ ਉਦੋਂ ਮੈਨੂੰ ਮਾਂ ਵੀ ਦੱਸਦੀ ਸੀ।
ਹਾਂ, ਆਹੋ, ਮੈਨੂੰ ਰਸੋਈ 'ਚ ਤੁਹਾਡੀ ਘੁਸਰ ਮੁਸਰ ਜੀ ਤਾਂ ਸੁਣਦੀ ਸੀ, ਪਰ ਸ਼ੀਸ਼ੇ ਲੱਗੇ ਕਰਕੇ ਕਲੀਅਰ ਨਹੀਂ ਸੁਣਿਆ।
ਓਏ ਉਹੀ ਮੈਨੂੰ ਮਾਂ ਆਖੀ ਜਾਂਦੀ ਸੀ, ਕਹਿੰਦੀ ਵੀ ਹੈਪੀ ਮੈਨੂੰ ਅੱਜ ਤੜਕੇ ਬੋਲਦਾ ਸੀਗਾ, ਕਹਿੰਦੀ ਅੱਕੇ ਕਹਿੰਦੀ ਵੀ ਮੇਰੇ ਨਾਲ ਕਹਿੰਦਾ ਕੰਮ ਨਹੀਂ ਕਰਾਉਂਦਾ ਹੈਗਾ, ਤੇ ਜੇ ਨਹੀਂ ਕਹਿੰਦਾ ਵੀ ਹੋਣ ਦਾ ਕੰਮ ਹੁੰਦਾ ਤਾਂ ਕਹਿੰਦਾ ਸਾਨੂੰ ਅੱਡ ਕਰ ਦਿਓ।
ਕੀ
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹਨਾਂ ਦੋਨਾਂ ਜੀਆਂ ਨੂੰ ਹੋਇਆ ਕੀ ਹੈਗਾ। ਕੰਮ ਕਰਾਉਣ ਨੂੰ ਹੋਰ ਨਾਲ ਕਰਾਉਂਦਾ ਕੌਣ ਹੈ? ਖੇਤ ਦਾ ਦੋਨੇ ਜਣੇ ਇਕੱਠੇ ਤਾਂ ਕਰਦੇ ਆ।
ਉਹ ਵੀ ਮੈਨੂੰ ਕਹਿੰਦੀ ਤੁਹਾਡਾ ਕਰਿਆ ਕੰਮ ਤਾਂ ਸਾਨੂੰ ਦੀਂਦਾ ਹੀ ਨਹੀਂ, ਹੁਣ ਤੁਹਾਡੇ ਸਾਹਮਣੇ ਮੈਂ ਕੀ ਕੰਮ ਨਹੀਂ ਕਰਦੀ। ਉਹ ਤਾਂ ਮੋਟਾ ਮੋਟਾ ਝਾੜੂ ਪੋਚਾ ਕਰ ਲੈਂਦੀ ਆ ਤੁਰਦੀ ਫਿਰਦੀ ਪੱਖੇ ਥੱਲੇ, ਮੈਂ ਰਸੋਈ 'ਚ ਮਰਦੀ ਆ, ਉਹ ਤਾਂ ਦੀਂਦਾ ਨਹੀਂ।
ਉਹ ਗੱਲ ਤਾਂ ਉਹੀ ਹੈ ਵੀ ਗੱਲ ਦਾ ਪਤਾ ਤਾਂ ਲੱਗੇ ਵਿੱਚੋਂ ਵੀ ਜੇ ਕੋਈ ਗੱਲ ਹੈਗੀ ਹੈ ਤਾਂ।
ਇਹਨਾਂ ਦੀ ਤਾਂ ਦੋਨਾਂ ਜਣਿਆਂ ਦੀ ਨਾ ਕੋਈ ਸਾਡੀ ਗਾਟੀ ਕੀਤੀ ਹੋਈ ਹੈਗੀ, ਇਹ ਤਾਂ ਐ ਕਹਿੰਦੇ ਨੇ ਕਿ ਅਸੀਂ ਅੱਡ ਹੋ ਜਾਈਏ।
ਬਹਾਨੇ ਹੀ ਅੱਡ ਹੋਣ ਦੇ ਭਾਲਦੇ ਆ।
ਨਾ ਕਹਿੰਦੀ ਅਸੀਂ ਮਾਂ ਦਾ ਕੋਈ ਕੱਪੜਾ ਲੀੜਾ ਧੋਵਾਂ ਮੈਂ।
ਕਿਉਂ ਮਾਂ ਦਾ ਕਿਉਂ ਨਾ ਧੋਵਾਂਗੇ?
ਹਾਂ ਨਾ ਨਾ, ਕਹਿੰਦੀ ਮੈਂ ਨਹੀਂ ਧੋਂਦੀ ਹੈਗੀ, ਮੇਰੇ ਮੂੰਹ ਤੇ ਮੁੱਕਰੀ ਆ ਗਈ ਉਹ।
ਤੇ ਮਾਂ ਹੋਰ ਕੱਪੜੇ ਲੀੜੇ ਕਿੱਥੋਂ ਧਵਾਊਗੀ?
ਕੀ ਪਤਾ ਹੁਣ ਕਿਤੋਂ ਧਵਾਊਗੀ।
ਇਹ ਜਮੀ ਸਰਿਆ ਪਿਆ ਫਿਰ ਇਹਨਾਂ ਦਾ।
ਮੇਰੇ ਨਾਲ ਤਾਂ ਐ ਇੱਕ ਉਹਨੇ ਦੋ ਹੱਥ ਨਹੀਂ ਕੀਤੇ ਹੈਗੇ, ਪਰ ਕਸਰ ਕੋਈ ਨਹੀਂ ਛੱਡੀ ਹੈਗੀ ਜਿਹੜੀਆਂ ਮੈਨੂੰ ਸੁਣਾਈਆਂ।
ਹੋਰ ਤਾਂ ਫਿਰ ਕੁਛ ਹੈ ਹੀ ਨਹੀਂ। ਮਾਂ ਨੂੰ ਕਹਿ ਦਿੰਦਾ ਮੈਂ ਸਿੱਧਾ ਵੀ ਜੇ ਇਹੀ ਗਿੱਜ ਗਈ ਜੇ ਇਹਨਾਂ ਨੇ ਰੱਖਣੀ ਹੈ, ਇਹਦੇ ਨਾਲ ਤਾਂ ਚੰਗਾ ਫਿਰ ਅੱਡ ਹੋਣ 'ਚ ਹੀ ਫਾਇਦਾ ਹੈਗਾ।
ਮਾਂ ਨਾਲ ਹੀ ਬੈਠ ਕੇ ਗੱਲ ਕਰ ਲੈਂਦੇ ਆ ਬਿਠਾ ਕੇ ਭਾਈ ਉਹਨਾਂ ਨੂੰ ਵੀ ਸਾਤੋਂ ਨਹੀਂ ਰੋਜ਼-ਰੋਜ਼ ਆ ਕੁਛ ਸੁਣਿਆ ਜਾਂਦਾ। ਆਖੇ ਤੁਹਾਡਾ ਕੁੱਤਾ ਕੁੱਤਾ, ਸਾਡਾ ਕੁੱਤਾ ਟੌਮੀ, ਵੀ ਸਾਡਾ ਤਾਂ ਕੰਮ ਕਿਸੇ ਉਹਦੇ ਵਿੱਚ ਨਹੀਂ ਆਉਂਦਾ ਗਿਣਤੀ ਦੇ ਵਿੱਚ। ਕਹਿੰਦੀ ਤੁਹਾਡਾ ਤਾਂ ਕੋਈ ਕੰਮ ਹੀ ਨਹੀਂ ਦੀਂਦਾ, ਕਹਿੰਦੀ ਤੇਰਾ ਬੰਦਾ ਤਾਂ ਕਹਿੰਦੀ ਰੈਲੀਆਂ ਤੇ ਤੁਰ ਜਾਂਦਾ, ਕਦੇ ਧਰਨਿਆਂ ਤੇ ਵਗ ਜਾਂਦਾ, ਮੇਰਾ ਕਹਿੰਦੀ ਖੇਤ 'ਚ ਲੱਗਿਆ ਰਹਿੰਦਾ।
ਤੇ ਜਾਣਾ ਪੈਂਦਾ ਹੈਗਾ ਜਦੋਂ ਖੇਤੀ ਕਰਦੇ ਆਂਗੇ, ਜਦੋਂ ਰੈਲੀ ਵਾਲਿਆਂ ਨਾਲ ਨਾ ਤੁਰਾਂਗੇ, ਕੱਲ ਨੂੰ ਕੋਈ ਉਨੀ ਕੀ ਗੱਲ ਹੁੰਦੀ ਹੈਗੀ, ਆਪਣੇ ਨਾਲ ਕੌਣ ਆ ਕੇ ਖੜ ਜੂਗਾ?
ਉਹ ਵੀ ਘਰ ਦੇ ਕੰਮਾਂ 'ਚ ਹੀ ਆਉਂਦਾਗਾ, ਆਪਣੇ ਫਾਇਦੇ ਲਈ ਹੀ ਜਾਂਦੇ ਹੋ।
ਓਏ ਉਹੀ ਤਾਂ ਗੱਲ ਹੈਗੀ ਵੀ ਹੋਰ ਦੱਸ, ਜਾਂ ਆਪ ਪਾਇਆ ਕਰੇ ਆਪ ਜਮਾ ਨਹੀਂ ਜਾਂਦਾ, ਫਿਰ ਇੱਕ ਬੰਦੇ ਨੂੰ ਤਾਂ ਜਾਣਾ ਪਊਗਾ ਜੇ ਦੂਜਾ ਨਹੀਂ ਜਾਂਦਾ।
ਜੇ ਤਾਂ ਕਦੇ ਕੰਮ ਨੂੰ ਜਵਾਬ ਦਿੱਤਾ ਹੋਵੇ ਫਿਰ ਤਾਂ ਹੈਗਾ ਵੀ ਭਾਈ ਅਸੀਂ ਕਿਹਾ ਹੋਵੇ ਵੀ ਅਸੀਂ ਤਾਂ ਉਹੀ ਬੈਠੇ, ਆਪਾਂ ਤਾਂ ਆਪਦੇ ਹਾਸੇ ਠੱਠੇ ਕਰੀ ਜਾਂਦੇ ਆ, ਇਹ ਦੋਨੇ ਜਣੇ ਮੀਆਂ ਬੀਬੀ ਕੰਮ ਲੱਗੇ ਰਹਿੰਦੇ ਨੇ।
ਓਏ ਬਾਕੀ ਯਾਰ ਹੁਣ ਕੰਮ ਨੂੰ ਰਹਿ ਵੀ ਕੀ ਗਿਆ, ਰੇਹ ਕੂੜਾ ਪੂਰਾ ਕਰਿਆ ਪਿਆ, ਜਾ ਕੇ ਕੱਲੀ ਮੋਟਰ ਛੱਡਣੀ ਹੁੰਦੀ ਆ, ਉੱਥੇ ਪੈਣਾ ਹੁੰਦਾ ਜਾ ਕੇ।
ਤੁਸੀਂ ਮੇਰੀ ਗੱਲ ਸੁਣ ਲਓ, ਚੱਲ ਕੇ ਨਾ ਮਾਂ ਨਾਲ ਗੱਲ ਕਰੋ ਬਿਠਾ ਕੇ। ਐ ਨੀ ਮੇਰੇ ਤੋਂ ਰੋਜ਼-ਰੋਜ਼ ਸੁਣਿਆ ਜਾਂਦਾ ਹੈਗਾ। ਫਿਰ ਜੇ ਅੱਡ ਹੋਣਾ ਚਾਹੁੰਦੇ ਆ ਤਾਂ ਅੱਡ ਹੀ ਸਹੀ, ਪਰਨੇ ਨੀ ਪਿਆ ਹੋਇਆ ਕੋਈ ਕਿਸੇ ਦੇ।
ਬਸ ਫਿਰ ਹੁਣ ਮਾਂ ਨਾਲ ਗੱਲ ਕਰ ਹੀ ਲੈਂਦੇ ਆ, ਨਾਲੇ ਉਹਨਾਂ ਨੂੰ ਬਿਠਾ ਲਾਂਗੇ, ਕਹਿ ਦਿੰਦੇ ਆ ਭਾਈ ਵੀ ਸਾਡੇ ਤੋਂ ਨਹੀਂ ਹੋਣਾ ਏਦਾਂ, ਇਹਨਾਂ ਦੀ ਕਿਚ ਕਿਚ ਝੱਲੀ ਜਾਂਦੀ ਵੀ ਸਾਨੂੰ ਤਾਂ ਬਸ ਪਰੇ ਫਿਰ ਅੱਡ ਹੀ ਕਰ ਦੇ।
ਚਲੋ ਤੁਸੀਂ ਆਹੋ, ਪਏ ਬੁਰੇ ਪੈ ਜਾਂਗੇ, ਪੈ ਜਾਂਗੇ ਦੋ ਦਿਨ, ਕੋਈ ਨਾ, ਤੁਸੀਂ ਮਾਂ ਨਾਲ ਕਰੋ ਗੱਲ। ਚਲੋ ਹਾਂ।
ਕੋਈ ਨਾ ਮੈਂ ਕਰਦਾ ਮਾਂ ਨਾਲ।
ਓਹੋ, ਕਾਹਦੀ ਸਬਜ਼ੀ ਬਣਾਵਾਂਗੇ?
ਕਾਹਦੀ ਬਣਾਉਣੀ ਹੈ ਜੀ, ਜਿਹੜੀ ਹੋਈ ਬਣਾ ਲੂੰਗੀ।
ਐ ਬੋਲਦੀ ਐ ਮੈਂ ਤਾਂ ਵੀ ਪਾਈ ਜੀ ਫਿਰਦੀ ਐ।
ਤੈਨੂੰ ਪਤਾ ਹੀ ਹੈ।
ਕੀ ਹੋ ਗਿਆ?
ਹੋਣਾ ਕੀ ਸੀ ਜੀ, ਮੈਂ ਨਾ ਕੱਪੜੇ ਧੋਈ ਜਾਂਦੀ ਸੀ, ਇੰਨਾ ਥੱਬਾ ਕੱਪੜਿਆਂ ਦਾ ਲੈ ਕੇ ਮੇਰੇ ਕੋਲੇ ਰੀਤ ਆ ਗਈ।
ਅੱਛਾ।
ਤੇ ਧਵਾਉਣੇ ਤਾਂ ਕੀ ਸੀ ਮੇਰੇ ਨਾਲ ਕੱਪੜੇ, ਸਮਾਂ ਦੀ ਮੇਰੇ ਤੇ ਆਰਡਰ ਮਾਰਨ ਲੱਗ ਗਈ। ਕਹਿੰਦੀ ਭੈਣੇ ਮੇਰੇ ਕੱਪੜੇ ਧੋ ਦੇ। ਮੈਂ ਕਿਹਾ ਭਾਈ ਮੈਥੋਂ ਨਹੀਂ ਧੋਤੇ ਜਾਂਦੇ, ਆਪਦੇ ਕੱਪੜੇ ਆਪੇ ਧੋ, ਮੈਂ ਕਿ ਧੋਵਾਂ ਕਿਸੇ ਦੇ।
ਅੱਛਾ।
ਕੋਲ ਹੀ ਮਾਂ ਆ ਗਈ, ਫਿਰ ਮੈਂ ਤਾਂ ਮਾਂ ਨੂੰ ਵੀ ਕਹਿਤਾ।
ਚੱਲ ਵਧੀਆ ਕਰਿਆ ਇਹ ਤਾਂ। ਹੁਣ ਪਹਿਲਾਂ ਤਾਂ ਇੱਕ ਜਾਣਾ ਹੁੰਦਾ ਸੀ, ਤਾਂ ਦੋ ਜਣੇ ਹੋ ਗਏ। ਇਹ ਸਿਆਪੀ ਲਾਈ ਰੱਖਿਆ, ਉਹ ਸਾਰਾ ਦਿਨ ਬੋਰ ਚ ਨਾਲ ਟੋਬੇ ਤੇ ਲਾਇਆ ਹੋਇਆ ਸੀ ਟਰੈਟ। ਐਂ ਕੀ ਇਹ ਬੰਦੇ ਨੂੰ ਉੱਥੇ ਜਾ ਕੇ ਬਹਿ ਕੇ ਬੈਠਣੀ ਹੁੰਦਾ, ਜਾ ਕੇ ਨਹੀਂ ਖੜਦਾ ਤੇ ਹਿਸਾਬ ਕਿਤਾਬ ਕਰੇ ਕੂਆ ਬਰਾਬਰ ਕਰੇ ਹਿਸਾਬ ਕਿਤਾਬ ਮੇਰਾ।
ਮੈਂ ਤਾਂ ਸਮਾਂ ਦੀ ਉਹ ਵੀ ਕਹਿਤੀਆਂ ਗੱਲਾਂ। ਮੈਂ ਕਿਹਾ ਸਾਰਾ ਦਿਨ ਖਪਦੇ ਤਾਂ ਸੀ ਦੋਨੋਂ ਜੀ ਆ।
ਹਾਂ।
ਤੇ ਸਾਰਾ ਦਿਨ ਬਾਹਰ, ਅੱਜ ਮੇਰੀ ਹੈਗੀ ਆ ਕਿਸਾਨ ਯੂਨੀਅਨ ਵਾਲਿਆਂ ਨਾਲ ਮੀਟਿੰਗ, ਅੱਜ ਮੇਰੀ ਆਏ ਆ, ਅੱਜ ਫਲਾਨੇ ਰੇਹ ਸਪਰੇਅ ਵਾਲੇ ਨੇ ਆਉਣੇ। ਮੈਂ ਕਿਹਾ ਆਈਂ ਗੇੜੇ ਮਾਰੀ ਜਾਂਦਾ, ਕੋਈ ਕੰਮ ਤਾਂ ਨਾਲ ਕਰਾਉਂਦਾ ਨਹੀਂ।
ਇਹ ਤਾਂ ਦੋਨੇ ਜੀ ਹੁਣ ਲੀਡਰੀ ਤੇ ਹੋ ਗਏ ਇਕੱਲੇ ਤੇ। ਜੇ ਹਿਸਾਬ ਕਿਤਾਬ ਕਰਨਾ ਹੁੰਦਾ ਵੀ ਮੈਨੂੰ ਇਕੱਲੇ ਨੂੰ ਜਾਓ, ਜੋ ਕੰਮ ਕਰਨਾ ਹੁੰਦਾ ਤੂੰ ਇਕੱਲਾ ਕਰ, ਇਹ ਕਿੱਥੇ ਲਿਖਿਆ?
ਹਾਂ, ਫਿਰ ਮੈਨੂੰ ਰੀਤ ਕਹਿੰਦੀ ਤੂੰ ਮਾਂ ਦੇ ਵੀ ਨਹੀਂ ਕੱਪੜੇ ਧੋਂਦੀ। ਮੈਂ ਜਦੋਂ ਮਾਂ ਸੋਡੀ ਮਿਹਨਤ ਕਰਾਉਂਦੀ ਹੈ, ਮੈਂ ਕਿਉਂ ਧੋਵਾਂ ਕਿਸੇ ਦੇ ਕੱਪੜੇ?
ਮਾਂ ਨੂੰ ਮੈਂ ਕਹਿਤਾ ਸੀ ਆਹ ਇੱਕ ਦਿਨ ਉੱਤੇ ਬੈਠੇ ਹੋਏ ਨੇ, ਸਾਰੀ ਗੱਲਾਂ ਉਹਦੇ ਕੰਨੀ ਕੱਢੀ ਹੋਈਆਂ। ਹੁਣ ਜੇ ਮਾਂ ਸਮਝੇ ਤਾਂ ਚੰਗੀ ਭਲੀ, ਤਾਂ ਸਮਝ ਲੈ ਹੁਣ।
ਮਾਂ ਤਾਂ ਸਮਾਂ ਦੀ ਕਹਿੰਦੀ ਪੁੱਤ ਤੁਸੀਂ ਲੋਕਾਂ ਨੂੰ ਦਿਖਾਉਣੇ ਹੋ, ਕਿਉਂ ਘਰੇ ਬੈਠ ਕੇ ਗੱਲ ਨਿਬੇੜਦੇ, ਬੈਠਣ ਵਾਲੀਆਂ ਗੱਲਾਂ ਰਹੀਆਂ ਨਹੀਂ ਜੀ ਹੁਣ।
ਉਹ ਜਿਹਦੇ ਯਾਰ ਚਾਰ ਕੇ ਭਾਂਡੇ ਹੋਣਗੇ ਅੱਡ ਤਾਂ ਹੋਣਗੇ, ਇਹ ਚ ਮਾਂ ਨੂੰ ਹਰਜ ਕੀ, ਬੇਇੱਜ਼ਤੀ ਵਾਲੀ ਕੀ ਗੱਲ ਆ? ਉਹ ਮਰੀ ਜਾਂਦੀ ਹੈ ਮਾਂ, ਇੱਥੇ ਪਿੰਡ ਚ ਬੇਇੱਜ਼ਤੀ ਹੋਈ। ਜਦੋਂ ਹੁਣ ਲੋਕਾਂ ਦੁਨੀਆ ਹੁੰਦੀ ਨੀ ਅੱਡ ਅੱਡ ਦੁਨੀਆ ਹੁੰਦੀ ਹੈ, ਸਾਰੀ ਅੱਡ ਹੁੰਦੀ ਹੈ ਦੁਨੀਆ। ਐਵੇਂ ਮਰੀ ਜਾਂਦਾ ਕੋਈ, ਆਪਾਂ ਲੈਦੇ ਅੱਡ ਹੁੰਦੇ ਆ। ਜੋ ਨਹੀਂ ਨਿਭਦੇ, ਜੋ ਨਹੀਂ ਕੰਮ ਕਰਦੇ, ਹੁਣ ਅੱਡੇ ਹੋਣ। ਪਹਿਲਾਂ ਤਾਂ ਚੱਲ ਨਿਆਣਾ ਸੀ, ਵਿਆਹਿਆ ਨਹੀਂ ਬਿਰਿਆ ਨਹੀਂ ਸੀ, ਹੁਣ ਬਰਾਬਰ ਦਾ ਵਿਆਹ ਬਿਰਿਆ ਗਿਆ, ਹੁਣ ਆਪਦਾ ਖਰਚਾ ਆਪ ਚੱਕੇ ਬੰਦਾ।
ਨਾਲੇ ਆਏ ਆ ਨਾ ਜੀ, ਜਦੋਂ ਨੂੰ ਆਪਦੇ ਆਪਦੇ ਜਵਾਕ ਜੱਲੇ ਹੋਣਗੇ ਉਦੋਂ ਨੂੰ ਤਾਂ ਆਪਾਂ ਜਮਾਂ ਕੋਡੇ ਹੋ ਜਾਂਗੇ।
ਮੈਂ ਕਿੰਨਾ ਕੁ ਜੇ ਕਰਦੀ ਜਾਊਂਗਾ।
ਹੁਣ ਜਿਹੜੀ ਕਮਾਈ ਆ, ਕਮਾਈ ਤਾਂ ਇਹ ਦੋਨੋਂ ਜੀ ਖਾਈ ਜਾਂਦੇ ਆ।
ਉਹੀ ਗੱਲ ਹੈ, ਘਰ ਦੇ ਕੰਮ ਆ, ਤੁਸੀਂ ਆਪਦੇ ਕੰਮ ਕਰੋ, ਅਸੀਂ ਆਪਦਾ ਕੰਮ ਕਰਦੇ ਹਾਂ, ਬਸ ਗੱਲ ਨਿਬੜੀ, ਬਾਤ ਨਿਬੜੀ। ਇਹ ਕਿੱਥੇ ਲਿਖਿਆ ਵੀ ਇੱਕ ਬੰਦਾ ਕੰਮ ਕਰੀ ਚੱਲੇ, ਇੱਕ ਕਰੇ ਨਾ?
ਫੇਰ ਹੀ ਸੇਕ ਲੱਗੂਗਾ ਵੀ ਖੇਤ ਭਾਈ ਆਏ ਜਾਈਦਾ, ਆਏ ਪਾਣੀ ਦੀਆਂ ਬਾਰੀਆਂ ਸੰਭਾਲੀ ਦੀਆਂ, ਆਏ ਰੇਹਾਂ ਸਪਰੇਹਾਂ ਕਰੀਦੀਆਂ।
ਬਾਕੀ ਹੁਣ ਇੰਨੇ ਪਾਸੇ ਭੱਜੀ ਨਹੀਂ ਜਾਂਦਾ, ਪਹਿਲਾਂ ਤਾਂ ਜਾਨ ਸੀ ਵਾਹਵਾ, ਹੁਣ ਥੱਕੇ ਇੰਨੇ ਸਾਰਾ ਦਿਨ, ਹੁਣ ਆਪਦੀ ਕਬੀਲਦਾਰੀ ਮਸਾਂ ਤੁਰਦੀ ਆ। ਬਾਕੀ ਤੈਨੂੰ ਪਤਾ ਐਡੀ ਆਪਣੀ ਕਿਹੜੀ ਏਡੀ ਕਬੀਲਦਾਰੀ ਆ, ਤੰਗ ਤਾਂ ਪਹਿਲਾਂ ਆਪਾਂ ਵੀ ਦੱਸ ਕੀ ਬੰਦਾ।
ਸਮਾਂ ਦੀ ਆਏ ਤਾਂ ਕੀ ਕਹਿਣਾ ਸੀ ਵੀ ਭੈਣੇ ਤੂੰ ਧੁੱਪੇ ਕੱਪੜੇ ਧੋਈ ਜਾਂਦੀ ਆ, ਵੀ ਤੇਰੇ ਨਾਲ ਧਵਾ ਦਿੰਨੀ ਆ। ਅੱਗੋਂ ਉਲਟਾ ਬੋਲਦੀ ਆ, ਕਹਿੰਦੀ ਤੂੰ ਬਿਮਾਰ ਆ, ਮੈਂ ਕਿਹਾ ਤੂੰ ਐਂ ਭਾਲਦੀ ਆ ਵੀ ਤੂੰ ਬਿਮਾਰ ਹੀ ਰਹੇ।
ਹਾਂ ਵੀ ਰਲ ਮਿਲ ਕੇ ਤਾਂ ਬੰਦਾ ਉੱਥੇ ਚੱਲਦਾ ਹੁੰਦਾ, ਰਲ ਮਿਲ ਉੱਥੇ ਲੋਟ ਆਉਂਦਾ ਹੁੰਦਾ ਜਿੱਥੇ ਬਰਾਬਰ ਦਾ ਕੰਮ ਕਰੇ, ਠੀਕ ਹੈ ਨਾ? ਚਲ ਐ ਹੁੰਦਾ ਕੋਈ ਕਿਤੇ ਜਿੱਦਾਂ ਬੰਦਾ ਕਿਤੇ ਕੋਈ ਬਿਮਾਰ ਹੈ ਫਿਰ ਤਾਂ ਤੂੰ ਤਾਂ ਰੋਜ਼ ਦੀਆਂ ਬਹਿਬਤਾਂ, ਇਹ ਤਾਂ ਅੱਗੇ ਉਹ ਕਰੀ ਜਾਂਦਾ ਸੀ, ਹੁਣ ਤੂੰ ਲੱਗ ਗਈ ਪਿੱਛੇ ਉਹਦੇ।
ਕਰ ਕਰ ਦੇਈ ਚੱਲੋ ਇਹਨਾਂ ਨੂੰ।
ਜਿੰਨਾ ਚਿਰ ਇਕੱਠ ਨਿਭਣਾ ਸੀ ਜੀ ਆਪਣਾ ਨਿਭ ਗਿਆ।
ਬਸ ਨਿਭ ਗਿਆ।
ਹੁਣ ਤਾਂ ਬਸ ਆਪਦੇ ਦੋ ਭਾਂਡੇ ਜਿਹੜੇ ਚੱਕ ਕੇ ਅੱਡ ਕਰਨ 'ਚ ਹੀ ਫਾਇਦਾ ਹੈ।
ਫਾਇਦਾ ਅੱਡ ਚ ਬਸ ਆਪਦਾ ਹੀ ਕਰਿਆ ਕਰ, ਹੋਰ ਕਿਤੇ ਐਵੇਂ ਮਰੀ ਜਾਣਾ ਮੱਥਾ ਨਾ ਕਰ ਕਰ ਦੇਈ ਚੱਲਣਾ।
ਮੈਥੋਂ ਤਾਂ ਨਹੀਂ ਐਵੇਂ ਕਿਵੇਂ ਕਿਸੇ ਦੀ ਖਾਤਰ ਖਪੀ ਜਾਣਾ, ਆਪ ਤਾਂ ਏਸੀ ਛੱਡ ਕੇ ਅੰਦਰ ਬੈਠੇ ਰਹਿੰਦੇ ਆ।
ਨਾ ਲੋੜ ਨਹੀਂ ਭਾਈ, ਨਾ ਲੋੜ ਨਹੀਂ। ਮੈਂ ਤਾਂ ਆਪ ਕਹਿਣਾ ਜਮਾ ਸਹਿਮਤ ਆ, ਮੈਂ ਤਾਂ ਮਾਂ ਨੂੰ ਕਹਿ ਤਾ ਕਰਾਂ ਜੇ ਕਰਨਾ ਮਾਂ ਨੇ ਹੁਣ ਅੱਡ ਕਰਦੇ ਨਹੀਂ, ਬਸ ਚੁੱਪ ਕਰਕੇ ਤੂੰ ਆਪਦਾ ਕਰ ਲਿਆ ਕਰ। ਮੈਂ ਜਿੱਦੇ ਹੁਣ ਆਹ ਹਿਸਾਬ ਕਿਤਾਬ ਕਰੂਗਾ ਆਪਾਂ ਸਿੱਧਾ ਕਹਿ ਦਾਂਗੇ, ਠੀਕ ਹੈ ਨਾ?
ਉਹ ਤਾਂ ਜਰਕ ਦੇ ਨੇ ਐਂ ਕਹਿਤਾ ਜਦੋਂ ਮੱਝ ਵੇਚੀ ਸੀ ਕਿ ਇਹ ਮੇਰੇ ਪੇਕਿਆਂ ਨੇ ਕੱਟੀ ਦਿੱਤੀ ਸੀ, ਉਹ ਪੈਸੇ ਆਪਦੇ ਜਮ੍ਹਾਂ ਕਰਵਾ ਲਏ ਜਿਹੜੀਆਂ ਆਪਾਂ ਪਾਲਦੇ ਆ।
ਆ ਇਹਨਾਂ ਦੇ ਕੋਈ ਦੱਸ ਵੀ ਉਹਦੇ ਤੇ ਅਸੀਂ ਭਲੀ ਇਹਨੇ ਉਹਦੇ ਕੋਈ ਕਿਹੜੇ ਤੇ ਕੋਈ ਲੱਗਿਆ ਹੋਣਾ।
ਹਾਂ,
ਇਹ ਤਾਂ ਫਿਰ ਵਹਿਬਤਾਂ ਬੁੜੀਆਂ ਚ ਪੇਕਿਆਂ ਦੀ, ਹੁਣ ਪੇਕਿਆਂ ਦੀ ਜ਼ਿਆਦਾ ਆ ਜੂਗੀ। ਪੇਕਿਆਂ ਨੇ ਪਹਿਲਾਂ ਪੇਕਿਆਂ ਨੇ ਇੰਨੇ ਕਿਤੇ ਰੁਪਈਏ ਉੱਤੇ ਲਾਈ ਜਾਂਦੇ ਸੀ, ਸਰਫ ਸੋਡਾ ਵੀ ਪੇਕੇ ਸਿੱਟ ਕੇ ਜਾਂਦੇ ਹੋਣਗੇ।
ਫਿਰ ਉਹੀ ਤਾਂ ਗੱਲ ਹੈ ਜੀ। ਚੱਲ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਨਹਾ ਨੂਹ ਲਓ ਕਿ ਨਹਾ ਲਏ
ਬਸ ਨਹਾਉਣਾ, ਮੈਂ ਨਹਾ ਕੇ ਰੋਟੀ ਰੋਟੀ ਬਣਾ ਲਾ, ਚੱਲ ਕੋਈ ਸਬਜ਼ੀ ਪਾਣੀ ਜਾਂ ਚਾਰ ਗੰਢੇ ਵੱਢ ਲਾ, ਬਸ ਗੰਢੇ ਬਣਾ ਲੈ, ਐਵੇਂ ਇਹਨਾਂ ਨੂੰ ਬਣਾ ਬਣਾ ਦੇ ਚੱਲ ਅਰਬੀ, ਇਹਨਾਂ ਦਾ ਸੁੱਖ ਤਾਂ ਹੈ ਨਹੀਂ ਕੋਈ।
ਬਸ ਜੀ ਮੈਂ ਬਸ ਗੰਢੇ ਜੇ ਪਾ ਲੈਂਦੀ ਆ, ਆਲੂ ਪਕੌੜੇ ਜੇ ਬਣਾ ਲੂ ਬਸ। ਹਾਂ।
ਚੱਲ
ਮੈਂ ਪੁੱਤ ਤੁਹਾਨੂੰ ਹਜੇ ਵੀ ਕਹਿਨੀ ਆ, ਤੁਸੀਂ ਹਜੇ ਵੀ ਸੋਚ ਲਓ ਅੱਡ ਹੋਣ ਤੋਂ।
ਉਹ ਮਾਂ ਹੁਣ ਇਹ 'ਚ ਸੋਚਣ ਵਾਲੀ ਕੀ ਗੱਲ ਰਹਿ ਗਈ, ਜਦੋਂ ਇਹ ਆਪ ਹੀ ਅੱਡ ਹੋ ਕੇ ਖੁਸ਼ ਹੈਗੇ। ਤੇਰੇ ਸਾਹਮਣੇ ਮੈਂ ਤਾਂ ਦੇਖ ਕੋਈ ਇਹੋ ਜਿਹੀ ਗੱਲ ਕਰੀ ਨਹੀਂ ਸੀ, ਪਹਿਲ ਇਹਨਾਂ ਨੇ ਕਰੀ ਹੈ। ਬਾਕੀ ਤੇਰੇ ਸਾਹਮਣੇ ਕੰਮ ਹੈ ਸਾਰਾ ਕਰਾਉਣਾ, ਨਾਲ ਕਿਹੜਾ ਨਹੀਂ ਕਰਾਉਂਦਾ ਮੈਂ ਕੰਮ।
ਉਹ ਮਾਂ ਦੇਖ, ਜਿਵੇਂ ਲੜ ਕੇ ਅੱਡ ਹੋਵਾਂਗੇ ਐਵੇਂ ਫਿਰ ਜਿਵੇਂ ਹੀ ਬਰਤਨ ਤੋਂ ਰਹਿ ਜਾਂਗੇ ਨਾ, ਲੋਕਾਂ ਦਾ ਜਲੂਸ ਨਿਕਲੂਗਾ। ਤੂੰ ਹੁਣ ਚੁੱਪ ਕਰਕੇ ਸਾਨੂੰ ਅੱਡ ਕਰ ਦੇ, ਨਹੀਂ ਸਾਡਾ ਗੁਜ਼ਾਰਾ ਹੁੰਦਾ।
ਪੁੱਤ ਮੇਰੀ ਗੱਲ ਸੁਣ, ਵਾਹਣ ਕਿੰਨਾ ਕੁ ਤੁਸੀਂ ਐ ਦੇਖੋ ਪਹਿਲਾਂ, ਓਨੇ ਕ ਵਾਹਣ ਤੇ ਤੁਹਾਡਾ ਟਾਈਮ ਪਾਸ ਹੋ ਜੂ।
ਉਹ ਹੋ ਜੂ ਮਾਂ, ਜਿਹਨੇ ਕਰਨਾ ਹੋਵੇ ਅੱਧੇ ਕਿੱਲੇ ਤੇ ਵੀ ਹੋ ਜਾਂਦਾ ਹੁੰਦਾ।
ਹਜੇ ਵੀ ਸੋਚ ਲਓ, ਹਜੇ ਵੀ ਆਪਣਾ ਘਰ ਦੀ ਗੱਲ ਘਰ 'ਚ ਹੀ ਰਹਿ ਜੂ ਪੁੱਤ।
ਉਹ ਫਿਰ ਮੈਂ ਤੈਨੂੰ ਤਾਂ ਹੀ ਕਹਿਣਾ, ਜੇ ਘਰ ਦੀ ਗੱਲ ਘਰ 'ਚ ਰਹੀ ਤੂੰ ਅੱਡ ਕਰ ਦੇ, ਸਾਡਾ ਨਿਰਵਾਹ ਨਹੀਂ ਹੁੰਦਾ। ਹੁਣ ਤੈਨੂੰ ਕਿਹਨਾਂ ਕਹਿਤਾ ਬਸ
ਵੇਖ ਲਓ, ਹਜੇ ਵੀ ਸੋਚ ਲਓ ਪੁੱਤ।
ਬਸ ਸੋਚ ਲਿਆ ਮੈਂ, ਸੋਚੀ ਪਿਆ ਐ ਸਾਡਾ ਗੁਜ਼ਾਰਾ ਨਹੀਂ ਹੁੰਦਾ। ਜਿਵੇਂ ਇਹ ਜਿਹਦਾ ਬਰਾਬਰ ਕੰਮ ਕਰਦਾ ਹੋਵੇ, ਪੂਰਾ ਕੰਮ ਕਰੇ ਫਿਰ ਤਾਂ ਹੁੰਦਾ। ਇਹ ਕਹਿੰਦਾ ਮੈਂ ਘੱਟ ਕਰਦਾ, ਤੂੰ ਘੱਟ ਕਰਦਾ, ਇਹ ਕਹਿੰਦਾ ਮੈਂ ਬਾਹਲਾ ਕਰਦਾ।
ਉਹਨੂੰ ਮੈਂ ਤਾਂ ਕਿਤੇ ਕੋਈ ਕਿਹਾ ਨਹੀਂਗਾ ਵੀ ਘੱਟ ਕਰਦਾ ਜਾਂ ਤੂੰ ਘੱਟ ਕਰ ਜਾਂ ਮੈਂ ਕਹਿੰਦਾ ਜਿੰਨਾ ਹੁੰਦਾ ਨਾਲ ਕਰਾਉਣਾ, ਬਾਕੀ ਸਿਰੇ ਭਾਈ ਬਾਹਰ ਅੰਦਰ ਤਾਂ ਫਿਰ ਜਾਣਾ ਪੈਂਦਾ ਹੁੰਦਾ ਹੈਗਾ।
ਉਹ ਫਿਰ ਬਾਈ ਯਾਰ ਜਦੋਂ ਤੈਨੂੰ ਕਿਰਾਂ ਕਹੀ ਦਿੱਤਾ ਵੀ ਨਹੀਂ ਉੱਥੇ ਗੱਲ ਜਾਂਦੀ, ਤੂੰ ਆਪਦੇ ਹਿਸਾਬ ਨਾਲ ਸਹੀ ਹੈ, ਮੈਂ ਆਪਦੇ ਹਿਸਾਬ ਨਾਲ ਸਹੀ ਹੈ, ਠੀਕ ਹੈ ਨਾ?
ਹੁਣ ਖੇਤੀ 'ਚ ਜੇ ਤੂੰ ਉੱਥੇ ਇਕੱਲਾ ਖੇਤ ਜਾ ਕੇ ਕੰਮ ਕਰੀ ਚੱਲੇ, ਬਾਹਰ ਅੰਦਰ ਕਿਤੇ ਨਾ ਜਾਵੇਂ, ਕੋਈ ਕਿਸੇ ਦੇ ਦੁੱਖ ਸੁੱਖ 'ਚ ਵੀ ਜਾਣਾ ਪੈਂਦਾ ਹੁੰਦਾ, ਕੋਈ ਆਪਣੇ ਜਿਵੇਂ ਹੁਣ ਯੂਨੀਅਨ ਵਾਲੇ ਉਹਨਾਂ ਨਾਲ ਵੀ ਜਾਣਾ ਪੈਂਦਾ ਹੁੰਦਾ ਹੈਗਾ।
ਆ ਫਿਰ ਤੂੰ ਵੱਧ ਜਾ ਘੱਟ ਜਾ, ਮੈਨੂੰ ਕੋਈ ਗੁੱਸੇ ਨਹੀਂ, ਕਿਸੇ ਮਰਜ਼ੀ ਪਾਸੇ ਤੁਰਿਆ ਫਿਰਦਾ ਰਹੀਂ, ਤੂੰ ਆਪਦਾ ਖਾਣਾ ਮੈਂ ਆਪਦਾ ਖਾਣਾ, ਇਹ ਚ ਰੁੱਸੇ ਹੀ ਕੀ ਗੱਲ ਹੈ, ਨਾ ਲੜਨਾ ਹੀ ਕੋਈ ਗੱਲ ਹੈ।
ਚੱਲ ਮੰਮੀ ਲੜਨ ਦੀ ਕੀ ਗੱਲ ਆ, ਜੇ ਕਹਿੰਦੇ ਨੇ
ਹਾਂ, ਜਿਹਦੇ ਚਾਰ ਭਾਂਡੇ ਉਹਦਾ ਅੱਡ ਹੋਣੇ ਹੀ ਪੈਂਦੇ ਹੁੰਦੇ, ਕਿੱਡੀ ਗੱਲ ਹੈ।
ਭਾਈ ਤੂੰ ਅੱਡ ਕਰ ਦੇ, ਕੋਈ ਨਾ, ਲੜਾਈ ਕਲੇਸ਼ ਕਰਕੇ ਕੀ ਫਾਇਦਾ।
ਹਾਂ, ਆਪਾਂ ਕੀ ਕੋਈ ਬਾਹਲਾ ਕੁਛ ਵੰਡਣਾ ਕਰਨਾ, ਕੋਈ ਆਪਣੇ ਕੋਲ ਪਲਾਟ ਪਏ 15-20 ਵੀ ਉਹ ਕੱਟਣੇ ਕਰਨਾ, 4 ਕਿੱਲੇ ਜ਼ਮੀਨ ਦੇ ਆ, 2-2 ਕਿੱਲੇ ਜ਼ਮੀਨ ਦੇ ਕਰਦੇ, ਬਾਕੀ ਜਿਹੜਾ ਕੋਈ ਭਾਂਡਾ ਡਿੰਡਾ ਇਹ ਵੰਡ ਦੇ, ਪਸ਼ੂ
ਮੈਂ ਤਾਂ ਅਸਲ ਮੈਂ ਤਾਂ
ਦੋ ਦੋ ਕਿੱਲੇ ਕਿਵੇਂ ਹੋ ਜਾਣਗੇ ਵੀਰੇ ਜ਼ਮੀਨ
ਵੰਡ ਦੇ।
ਤੇ ਮਾਂ ਦਾ ਹਿੱਸਾ
ਦੇ? ਹੈ ਮਾਂ ਕੀ ਜਿਉਂਦੀ ਸੀਗੀ?
ਫਿਰ ਮਾਂ ਦਾ ਹਿੱਸਾ ਰੱਖ ਲੋ, ਅੱਧਾ ਕਿੱਲਾ ਮਾਂ ਨੂੰ ਦੇ ਦਿਓ।
ਵਿੱਚੋਂ ਬਸ ਉਹ ਸਾਈ ਚੱਲੇ ਮਾਂ, ਕੁਛ ਨਹੀਂ ਹੁੰਦਾ।
ਕੀ ਆਊ ਫਿਰ ਉਹ ਚੋਂ? ਕੀ ਕਰੋਗੇ? ਮੈਂ ਆਇਆ ਵੀ ਹਜੇ ਵੀ ਸੋਚ ਲਓ।
ਉਹ ਸੋਚੀ ਮਾਂ, ਬਸ ਤੂੰ ਸੋਚਿਆ ਪਿਆ, ਤੂੰ ਮੈਨੂੰ ਦੱਸ ਭਾਈ, ਦੱਸ ਭਾਈ ਕਿਹੜਾ ਸਾਹਮਣਾ ਤੂੰ ਓਏ?
ਤੂੰ ਦੱਸ ਭਾਈ ਕਿਵੇਂ ਕਹਿਣਾ?
ਮੈਂ ਕੀ ਕਹਿਣਾ ਹੈਗਾ, ਜਿਵੇਂ ਬਸ ਵੀਰੇ ਅੱਡ ਹੋ ਕੇ ਰੋਸ਼ਾ ਠੀਕ ਹੈ, ਇਹਨੂੰ ਰਾਜੀ ਹੈਗੇ, ਫਿਰ ਆਪਾਂ ਅੱਡ ਹੋ ਜਾਂਦੇ, ਐਡਾ ਆਪਾਂ ਨੂੰ ਕੀ ਚੱਕਰ, ਆਪਾਂ ਕੀ ਮਿੰਨਤਾਂ ਕਰਦੇ ਇਹਨਾਂ ਦੀ ਵੀ ਸਾਡੇ ਨਾਲ ਰਹੋ।
ਹਾਂ ਹਾਂ, ਕਿਸੇ ਦੀ ਮਿਹਨਤ ਕਰਨ ਦੀ ਕੋਈ ਲੋੜ ਨਹੀਂ, ਤੂੰ ਆਪਦਾ ਖਾਣਾ ਮੈਂ ਆਪਦਾ ਖਾਣਾ, ਠੀਕ ਹੈ? ਮੈਂ ਵੱਧ ਕਰਾਂ ਘੱਟ ਕਰਾਂ ਉਹ ਮੇਰੀ ਮਰਜ਼ੀ ਰਹਿ ਜੂ। ਇਹ ਵੱਧ ਕਰ ਲੈਣ ਘੱਟ ਕਰ ਲੈਣ, ਇਹ ਆਪਸ 'ਚ ਆਪਦਾ ਕੰਮ ਕਰ ਲਿਆ ਕਰਨਗੇ।
ਬਸ ਠੀਕ ਆ, ਆਪਦੇ ਆਪਦੇ ਕਮਰੇ ਤਾਂ ਆਪਣੇ ਕੋਲ ਹੈਗੇ ਆ, ਪਸ਼ੂ ਜਿਹੜੇ ਉਦੋਂ ਉਦ ਕਰ ਲੈਂਦੇ ਆ, ਮਾਂ ਤੁਹਾਡੇ ਕੋਲ ਨਹੀਂ ਰਹਿ ਪਊਗੀ।
ਹਾਂ ਲੈ ਮਾਂ ਤਾਂ ਤੇਰੇ ਵੱਲ ਛੋਟੇ ਵੱਲ ਰਹਿੰਦੀ ਹੁੰਦੀ ਹੈ, ਵੱਡੇ ਵੱਲ ਰਹਿੰਦੀ ਹੁੰਦੀ ਹੈ ਮਾਂ?
ਕਿਉਂ ਸਾਡੇ ਕੋਲ ਨਹੀਂ ਕਿਉਂ ਰਹੂਗੀ? ਤੁਸੀਂ ਰੱਖੋ ਫਿਰ ਮਾਂ ਨੂੰ ਹਨਾ।
ਮੇਰੀ ਗੱਲ ਸੁਣੋ, ਮੈਂ ਤਾਂ ਦੋਨਾਂ ਨੂੰ ਸਾਂਝੀ ਹੀ ਕਹਿਨੀ ਆ, ਤੁਸੀਂ ਆਪਸੇ ਰਹੋ, ਮੈਂ ਤਾਂ ਕਿਸੇ ਨਾਲ ਨਹੀਂ ਰਹਿੰਦੀ। ਫਿਰ ਜੇ ਮੈਂ ਇਹ ਨਾ ਤੇਰੇ ਨਾਲ ਰਹਿ ਗਈ, ਫਿਰ ਇਹ ਆਖਣਗੇ ਮਾਂ ਉੱਧਰ ਆ ਗਈ। ਫਿਰ ਜੇ
ਉਹ ਅਸੀਂ ਤਾਂ ਕਹਿਣੇ ਆ ਵੀ ਰੱਖ ਲੈਣ ਇਹ, ਅਸੀਂ ਤਾਂ ਆਪ ਖੁਸ਼ ਹੈਗੇ ਸਮਾਂ ਦੀ ਰੱਖਣਗੇ ਵਧੀਆ ਤੈਨੂੰ ਨਾਲ।
ਨਾ ਭਾਈ ਐਡਾ ਕੀ,
ਐ ਕਿਵੇਂ ਨਾ, ਐ ਕਿਵੇਂ ਮਾਂ ਰੱਖ ਲਵੇ? ਆਪਦਾ 2 ਮਹੀਨੇ ਇਹ ਰੱਖਿਆ ਕਰਨਗੇ, 2 ਮਹੀਨੇ ਆਪਾਂ ਰੱਖਾਂਗੇ। ਨਾਲੇ 2 ਮਹੀਨੇ ਦਵਾਈ ਬੂਟੀ ਦਾ ਖਰਚਾ ਮਾਂ ਦਾ ਇਹ ਕਰਨਗੇ, 2 ਮਹੀਨੇ ਆਪਾਂ ਕਰਾਂਗੇ। ਨਾਲੇ ਨਾ ਇਹਨਾਂ ਨੂੰ ਦੁੱਖ ਨਾ ਆਪਾਂ ਨੂੰ।
ਉਹ ਤਾਂ ਕੋਈ ਗੱਲ ਨਹੀਂ, ਉਹਦਾ ਜਿਹੜਾ ਮਾਂ ਦਾ ਅੱਧਾ ਹਿੱਸਾ ਅੱਧਾ ਹੋਊਗਾ ਕਿੱਲਾ, ਉਹ ਚ ਨਾ ਮਾਂ ਦਾ ਦਵਾਈ ਆਪੇ ਦਾ ਖਰਚਾ ਆਇਆ ਕਰੂਗਾ, ਉਹ ਤੂੰ ਕਰਦਾ, ਮਹੀਨਾ ਤੂੰ ਕਰਿਆ ਕਰ, ਮਹੀਨਾ ਮੈਂ ਕਰਿਆ ਕਰੂੰ। ਇਹ ਚ ਕੀ ਗੱਲ ਹੈ ਵੀ ਮੈਂ ਸਾਂਭਾਂ?
ਮੈਂ ਤਾਂ ਦੇਖ ਤੁਹਾਨੂੰ ਸਿੱਧੀ ਜਿਹੀ ਗੱਲ ਕਹਿਣੀ ਐ, ਮੇਰੀ ਗੱਲ ਸੁਣ, ਨਾ ਤਾਂ ਮੈਂ ਇਹਦੇ ਨਾਲ ਰਲਾਂ ਨਾ ਤੇਰੇ ਨਾਲ ਰਲਾਂ, ਮੈਂ ਤਾਂ ਗੁਰਦੁਆਰੇ ਵਗ ਜੂੰਗੀ।
ਉਹ ਨਾ ਮੈਂ ਗੁਰਦੁਆਰੇ ਵੱਲ ਵੀ।
ਕਿਉਂ ਗੁਰਦੁਆਰੇ ਕਿਉਂ ਵਗ ਜਾਏਂਗੀ ਮਾਂ? ਹੁਣ ਬੇਇੱਜ਼ਤੀ ਕਰਾਉਣੀ ਹੈ ਕਿ ਤੂੰ ਸਾਡੇ ਗੁਰੂ ਘਰ ਜਾ ਕੇ ਉੱਥੇ ਹੁਣ ਐ ਰੱਖਦੇ ਨੇ ਮਾਂ ਪਿਓ ਨੂੰ, ਰੱਖਦੇ ਨੇ ਕਿਸੇ ਦਿਨ ਜਦੋਂ ਅਸੀਂ ਬੈਠੇ ਆ ਚੰਗੇ ਭਲੇ।
ਫਿਰ ਹੋਰ ਫਿਰ ਜੇ ਤੁਹਾਡੀ ਕਿਚ ਕਿਚ ਹੋਈ ਜਾਂਦੀ ਪੁੱਤ, ਮੈਥੋਂ ਨਹੀਂ ਜਰਿਆ ਜਾਂਦਾ, ਮੈਂ ਇਕੱਲੀ ਵੀ ਦੱਸੋ ਫਿਰ ਕਿੱਧਰ ਹੋਵਾਂ?
ਮਾਂ ਫਿਰ
ਉਹ ਬਸ ਠੀਕ ਹੈ ਫਿਰ, ਹੁਣ ਗੱਲ ਜਦੋਂ ਨਿਬੜੀ ਗਈ ਵੀ ਮਹੀਨਾ ਇਹ ਰੱਖ ਲੈਣਗੇ, ਮਹੀਨਾ ਅਸੀਂ ਰੱਖ ਲਾਂਗੇ ਫਿਰ ਹੁਣ।
ਹਾਂ ਬਸ ਠੀਕ ਹੈ ਨਾ, ਅੱਧਾ ਕਿੱਲਾ ਜਿਹੜਾ ਜ਼ਮੀਨ ਦਾ ਤੇਰਾ ਹੋਊਗਾ ਉਹ ਜੇ ਮਹੀਨਾ ਇਹ ਬਾਹਰ ਬੀਜਿਆ ਕਰੂਗਾ, ਮਹੀਨਾ ਮੈਂ ਬੀਜਿਆ ਹੋਇਆ ਕਰੂੰਗਾ।
ਦੇਖ ਲਓ ਜਿਵੇਂ ਤੁਹਾਨੂੰ ਲੋਟ ਲੱਗਦਾ, ਮੈਂ ਤਾਂ ਸਿੱਧੀ ਗੱਲ ਹੀ ਹਾਂ ਕਹਿੰਦੀ ਤੁਹਾਨੂੰ।
ਮਹੀਨੇ ਮਹੀਨੇ ਤੇ ਬੀਜੇ ਦੇ ਤਾਂ ਕੀ ਮਹੀਨੇ 'ਚ ਤਾਂ ਕੁਛ ਉੱਗਣਾ ਹੀ ਨਹੀਂ।
ਦੇਖ ਲੈ ਵੱਡਾ ਕਿਸਾਨ।
ਫਿਰ ਤੂੰ ਸਾਲ ਦਾ ਕਰ ਲਾ,
ਛੇ ਛੇ
6
6
ਉਹ ਛੇ
ਮਹੀਨੇ
ਮਹੀਨੇ ਇੱਕ ਫਸਲ ਤੂੰ ਲੈ ਲਿਆ ਕਰ, ਇੱਕ ਅੱਧੀ ਫਸਲ ਮੈਂ ਲੈ ਲਿਆ ਕਰੂੰ।
ਬਸ ਇੱਕ ਫਸਲ ਲੈ ਲਾਂਗੇ ਤੂੰ ਇੱਕ ਫਸਲ।
ਫਿਰ 6 ਮਹੀਨੇ ਤੂੰ ਸਾਂਭ ਲੇਗਾ, 6 ਮਹੀਨੇ ਮੈਂ ਸਾਂਭ ਲਿਆ ਕਰੂੰ, ਫਿਰ ਮਹੀਨਾ ਮਹੀਨਾ ਨਹੀਂ ਚੱਲਦਾ।
ਬਸ ਠੀਕ ਹੈ, 6 ਮਹੀਨੇ ਰੱਖ ਲਿਆ ਕਰੋ, ਪਹਿਲੇ 6 ਮਹੀਨੇ ਫਿਰ ਤੁਸੀਂ ਰੱਖ ਲਿਓ ਹੁਣ ਮਾਂ।
ਹਾਂ ਚੱਲ ਕੋਈ ਨਾ, ਪਹਿਲੇ 6 ਮਹੀਨੇ ਅਸੀਂ ਰੱਖ ਲਾਂਗੇ, ਅਗਲੇ 6 ਮਹੀਨੇ ਤੁਸੀਂ ਰੱਖ ਲਿਓ, ਠੀਕ ਹੈ
ਠੀਕ ਹੈ ਬਸ।
ਦੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ,
ਹਾਂਜੀ ਠੀਕ, ਹਾਂ ਠੀਕ ਹੈ ਜੀ,
ਹਨਾ? ਤੇ ਬਸ ਦੋ ਮੈਂ ਪਸ਼ੂ ਆਪਣੇ ਕੋਲੇ, ਇੱਕ ਇੱਕ ਮੈਂਸ ਆ ਜੂ, ਇੱਕ ਇੱਕ ਗਾਂ ਆ ਜੂਗੀ,
ਬਸ ਠੀਕ ਹੈ, ਫੈਸਲਾ ਹੋ ਗਿਆ ਹੁਣ।
ਠੀਕ ਹੈ ਜੀ।
ਠੀਕ ਹੈ? ਉਹ ਕੱਟੀਆਂ ਹੀ ਹੈ, ਉਹ ਕੱਟਾ ਇਹਦਾ ਵੇਚ ਹੀ ਦੇਵਾਂਗੇ ਸਾਂਝਾ, ਤੇ ਕੱਟੀ ਬਸ ਦੇਖ ਲਓ ਕਿਵੇਂ ਕਰਨਾ, ਜੇ ਵੇਚਣੀ ਹੈ ਭਾਈ ਉਹ ਵੇਚ ਲੈ, ਤੇ ਕੱਟੇ ਤੇ ਕੱਟੀ ਵੇਚ
ਜਿਵੇਂ ਤੁਹਾਨੂੰ।
ਕੋਈ ਗੱਲ ਨਹੀਂ, ਅਸੀਂ ਰੱਖ ਲਾਂਗੇ, ਉਹੋ ਜਿਹੇ ਰੁਪਈਏ ਦੇ ਦਿਆਂਗੇ ਬਸ, ਸਾਨੂੰ ਕੋਈ ਵੇਚਣ ਦੀ ਲੋੜ ਨਹੀਂ ਹੈਗੀ ਕੁਛ ਘਰ ਦਾ।
ਦਾਂਗੇ। ਬਸ ਐਂ ਕਰ ਲਈ, 1000 ਰੁਪਏ ਦੇ ਦੇ ਬਸ, ਠੀਕ ਹੈ। ਜਾਂ ਤੂੰ ਕੱਟਾ ਵੇਚ ਲਈ, ਮੈਂ ਕੱਟੀ ਵੇਚ ਲੂੰਗਾ।
ਮੈਨੂੰ ਹਜੇ ਸਮਝ ਨਹੀਂ ਆਈ ਵੀ ਤੁਹਾਨੂੰ ਹੋ ਕੀ ਗਿਆ ਚੰਗੇ ਭਲਿਆਂ ਨੂੰ।
ਉਹ ਹੋਣਾ ਕੀ ਸੀ ਮਾਂ, ਇਹਨਾਂ ਨੂੰ ਪੁੱਛ ਜਿਹੜਾ ਕੁਛ ਹੋਣਾ, ਸਾਨੂੰ ਤਾਂ ਕੁਛ ਨਹੀਂ ਹੋਇਆਗਾ।
ਓਏ ਹੋਣਾ ਕੀ ਸੀ ਮਾਂ, ਹੁਣ ਤੈਨੂੰ ਪਤਾ ਨਹੀਂ ਲੱਗਦਾ ਸਾਰਾ ਕੁਝ ਘਰੇ, ਕਬੀਲਦਾਰੀ ਦੀ ਗੱਲ ਆ, ਹੁਣ ਨਹੀਂ ਸਮਝਦੀ ਕਬੀਲਦਾਰੀ, ਬਸ ਵੱਡੀ ਹੋ ਗਈ, ਇਕੱਲੇ ਜੇ ਕੋਈ ਕੰਮ ਕਰੂਗਾ ਉਹਦਾ ਵੱਧ ਖਾਵੇ ਘੱਟ ਖਾਵੇ।
ਕਿਹੜੀ ਵੱਡੀ ਹੋ ਗਈ ਕਬੀਲਦਾਰੀ? ਅਸੀਂ ਤਾਂ ਮਾਂ ਤੈਨੂੰ ਪਤਾ ਇੱਕ ਵਾਰੀ ਨਹੀਂ ਕਿਹਾ ਵੀ ਅੱਡ ਹੋਣਾ ਭਾਈ, ਜਦੋਂ ਹੁਣ ਇਹੀ ਧਮਾੜ ਚੱਕੀ ਜਾਂਦੇ ਨੇ ਫਿਰ ਅਸੀਂ ਵੀ ਕੀ।
ਉਹ ਚੱਲ ਭਾਈ ਸਾਨੂੰ ਲਾ ਲਾ ਚੰਗਾ ਮੰਦਾ ਸਾਨੂੰ ਕਹਦੇ ਮੈਂ ਮੰਦਾ ਹੂੰ, ਜਦੋਂ ਮੈਂ ਗੱਲ ਇਹ ਇਕੱਲੀ ਬਸ ਫਿਰ ਜਦੋਂ ਇਹ ਚ ਹਰਜ ਕੀ ਹੈ, ਤੁਸੀਂ ਆਪਦਾ ਖਾਣਾ ਮੈਂ ਆਪਦਾ ਖਾਣਾ।
ਨਾ ਚੰਗੀ ਮੰਦੀ ਵਾਲੀ ਵੀਰੇ ਕੋਈ ਗੱਲ ਹੀ ਨਹੀਂ।
ਹੁਣ ਤਾਂ ਮਾਂ ਅਸੀਂ ਸਹਿਮਤੀ ਨਾਲ ਅੱਡ ਹੁੰਨੇ ਆ, ਫਿਰ ਬਾਹਲਾ ਜਲੂਸ ਨਿਕਲੂਗਾ।
ਹਾਂ ਠੀਕ ਹੈ, ਤੂੰ ਆਦਾ ਵੱਧ ਖਰਚ ਕਰੇ, ਇਹ ਆਦਾ ਘੱਟ ਕਰੇ, ਆਦਾ ਕਿਸਾਨ ਯੂਨੀਅਨ 'ਚ ਜਾਵੇ, ਕਿਤੇ ਮਰਜ਼ੀ ਜਾਵੇ, ਮੈਂ ਇਹਨੂੰ ਗੱਲ ਹੀ ਨਿਬੜ ਜੂ ਆਪਣੀ।
ਦੇਖ ਲਓ।
ਚੱਲ ਵੀਰੇ, ਕਿਸਾਨ ਯੂਨੀਅਨ ਚ ਵੀ ਘਰ ਦੇ ਕਰਕੇ ਹੀ ਜਾਂਦਾ,
ਹਾਂ।
ਮੇਰੀ ਗੱਲ ਸੁਣ ਪੁੱਤ, ਉਹ ਵੀ ਚੱਲ ਫਿਰ ਇੱਕ ਬੰਦਾ ਤਾਂ ਨਾ ਭਾਵਾਂ ਦੀ ਕਿਮੀ ਆ, ਬਾਹਰ ਅੰਦਰ ਜਾਣਾ ਹੀ ਪੈਂਦਾ ਹੈ।
ਉਹ ਵੀ ਸੌ ਲੋੜ ਪੈਂਦੀ ਆ।
ਉਹ ਕੋਈ ਨਾ ਮਾਂ ਯਾਰ, ਜਿਹੜਾ ਆਪਣੇ ਜਿਹੇ ਜਿਹੇ ਆਪਦੇ ਜਾਇਆ ਕਰੂ, ਮੈਂ ਆਪਦੇ ਵਗ ਜਾ ਕਰੂੰ, ਇਹ ਆਪਦੇ ਵਗ ਜਾ ਕਰੂ, ਗੱਲ ਹੀ ਨਿਬੜਦੀ ਹੈ ਮਾਂ।
ਉਹ ਬਸ ਠੀਕ ਹੈ ਯਾਰ, ਆ ਜਾ, ਗੱਲ ਨਿਬੜ ਗਈ, ਚੱਲ।
ਹੋਰ ਚੱਲ ਐਵੇਂ ਨਾ ਉਹ ਕਰੀ, ਚੱਲੋ ਬਸ ਆ ਜਾ।
ਓਹੋ, ਮੈਂ ਤਾਂ ਐਂ ਆਂਹਦੀ ਆ ਵੀ ਇਹ ਮੁੰਡਿਆਂ ਨੂੰ ਹੋ ਕੀ ਗਿਆ ਮਨਾ। ਮੇਰਾ ਇਹੋ ਜਿਹਾ ਹੱਸਦਾ ਪੱਸਦਾ ਪਰਿਵਾਰ ਸੀ, ਸਾਰਿਆਂ ਨੂੰ ਹੋ ਕੀ ਗਿਆ, ਪਤਾ ਨਹੀਂ ਕਿਹਦੀ ਤਾਂ ਨਜ਼ਰ ਲੱਗ ਗਈ, ਕਿਹਨੇ ਇਹ ਮੇਰਾ ਪਰਿਵਾਰ ਸਾਰਾ ਖਿਲਾਰਤਾ। ਮੈਂ ਆਂਹਦੀ ਆ ਪਰਮਾਤਮਾ ਤੂੰ ਹੀ ਐ, ਮੈਂ ਤਾਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ। ਚਲੋ ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ। ਪਰਿਵਾਰ ਤਾਂ ਮੇਰਾ ਬਥੇਰਾ ਚੰਗਾ ਸੀ।